ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਅਸੀਂ ਤੁਹਾਡਾ ਵਾਹ ਇੱਕ ਐਸੇ ਵਿਸ਼ੇ ਨਾਲ ਪੜਾਉਣਾ ਹੈ ਜਿਹੜਾ ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਪਹਿਲਾਂ ਯਾਦ ਤਾਂ ਰਿਹਾ ਕਿਤੇ ਨਾ ਕਿਤੇ। ਮਾਰਚ ਦੇ ਮਹੀਨੇ 'ਚ ਐਸੇ ਸਾਲ ਦੋ ਹਜ਼ਾਰ ਚੌਵੀ 'ਚ ਇੱਕ ਇਸ਼ਤਿਹਾਰ ਜੇ ਤੁਹਾਡੀਆਂ ਨਜ਼ਰਾਂ 'ਚੋਂ ਲੰਘਿਆ ਹੋਵੇ ਕਿਤੇ, ਉਹ ਇਸ਼ਤਿਹਾਰ ਦੇ ਵਿੱਚ ਇਹ ਸੀ ਕਿ ਪੰਜਾਬ ਸਰਕਾਰ ਇੱਕ ਨਵਾਂ ਬਿਲਕੁਲ ਫਰੈਸ਼, ਜਿਹੜਾ ਕਦੇ ਪਹਿਲਾਂ ਨਹੀਂ ਬਣਿਆ ਪੰਜਾਬ ਦੇ ਵਿੱਚ, ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਾਉਣ ਜਾ ਰਹੀ ਹੈ। ਪੰਜਾਬ ਡਿਵੈਲਪਮੈਂਟ ਕਮਿਸ਼ਨ ਮਤਲਬ ਨੀਤੀ ਆਯੋਗ ਵਰਗਾ ਪੰਜਾਬ ਦੇ ਵਿੱਚ ਕਮਿਸ਼ਨ। ਫਿਰ ਪੰਜਾਬ ਜਿਹੜਾ ਬੋਰਡ ਹੈ, ਪਲਾਨਿੰਗ ਬੋਰਡ, ਉਹਦਾ ਪਹਿਲਾਂ ਹੀ ਡਿਫੈਕਟ ਵਰਗਾ ਲੱਗਦਾ, ਉਹਨੂੰ ਤਾਂ ਤੋੜ ਤੋੜ ਕੇ ਬਣਾ ਦਿੰਦੇ, ਉਹਦੀ ਜਗ੍ਹਾ ਬਿਠਾ ਦਿੰਦੇ ਜੇ ਕਰਨਾ ਮੈਂ ਲਿਆਉਣੇ ਸੀ ਬੰਦੇ। ਕੀ ਇਹ ਉਹੋ ਜਿਹਾ ਇੱਕ ਤਰੀਕਾ ਜਿਹੜਾ ਮੋਦੀ ਸਰਕਾਰ lateral entry ਵਾਲਾ ਲਿਆ ਰਹੀ ਸੀ, ਪ੍ਰਾਈਵੇਟ ਕੰਪਨੀਆਂ ਦੇ, ਐਨ ਜੀ ਓਜ਼ ਦੇ ਵੱਡੇ ਬੰਦੇ ਵੱਡੀਆਂ ਜ਼ਿੰਮੇਵਾਰੀਆਂ ਤੇ ਲਿਆ ਰਹੀ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ? ਕੀ ਉਹ ਤਰੀਕਾ ਵੀ ਇਹਦੇ 'ਚ ਸ਼ਾਮਲ ਉਸ ਤਰੀਕੇ ਨਾਲ ਦੇਖਿਆ ਜਾ ਸਕਦਾ ਸਾਰੇ ਮਾਮਲੇ ਨੂੰ? ਔਰ ਇਹ ਜਿਹੜਾ ਸਾਰਾ ਸਵਾਲ ਹੈ, ਇਹਦੇ ਤੇ ਗੱਲ ਕਰਾਂਗੇ ਤੇ ਇਹਦੇ ਨਾਲ ਜੁੜੀ ਹੋਈ ਗੱਲ ਇਹ ਵੀ ਹੈ ਇੱਕ ਕਿ ਇਹਨਾਂ ਦੀ ਭਰਤੀ ਕਿਵੇਂ ਹੋਣੀ ਹੈ। ਨੌ ਸਤੰਬਰ ਕੱਲ, ਅੱਜ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਮਤਲਬ ਕੱਲ ਇੰਟਰਵਿਊ ਰੱਖੀ ਹੋਈ ਹੈ। ਵਾਈਸ ਚੇਅਰਮੈਨ ਇਹਦੇ ਆਲਰੇਡੀ ਹੈਗੇ ਨੇ ਸੀਮਾ ਬੰਸਲ। ਸੀਮਾ ਬੰਸਲ ਉਹ ਮੈਡਮ ਨੇ ਜਿਹੜੇ ਬੋਸਟਨ ਕੰਪਨੀ ਨਾਲ ਤੇਈ ਸਾਲ ਲਗਾਤਾਰ, ਜਿਨ੍ਹਾਂ ਦਾ ਤੇਈ ਸਾਲ ਤੋਂ ਵਾਹ ਹੈ, ਤੇ ਉਹੀ ਬੋਸਟਨ ਕੰਪਨੀ ਹੈ ਆਪਣੀ ਗਿਆਰਾਂ ਮੈਂਬਰੀ ਖੇਤੀਬਾੜੀ ਕਮੇਟੀ ਬਣਾ ਕੇ ਵੀ ਉਹ ਡਰਾਫਟ ਅਜੇ ਤੱਕ ਜਾਰੀ ਨਹੀਂ ਹੋਇਆ, ਤੇ ਬੋਸਟਨ ਕੰਪਨੀ ਨੂੰ ਵੀ ਖੇਤੀਬਾੜੀ ਡਰਾਫਟ ਬਣਾਉਣ ਲਈ ਦਿੱਤਾ ਹੋਇਆ। ਤੇ ਇੰਨਾ ਸਹਿਚਾਰ ਕਿਸੇ ਇੱਕ ਕੰਪਨੀ ਨਾਲ, ਪੰਜਾਬੀਆਂ ਨੂੰ ਦਰਕਨਾਰ ਕਰਕੇ, ਪੰਜਾਬੀ ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ, ਇਹ ਕਿਉਂ ਹੈ? ਇਹ ਸ਼ੱਕ ਤਾਂ ਪੈਦਾ ਕਰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਚਲੋ ਹੁਣ ਵੱਡੇ ਵੱਡੇ ਐਡਵਾਈਜ਼ਰ ਰੱਖਣੇ ਨੇ, ਵੱਡੀ ਵੱਡੀ ਕੁਆਲੀਫਿਕੇਸ਼ਨ ਹੈ। ਮੋਦੀ ਸਰਕਾਰ ਤਾਂ ਖੈਰ ਉਹਨਾਂ ਨੂੰ ਚੁੱਕ ਆਈ ਸੀਗੀ ਕਿ ਯੂਪੀਐਸਸੀ ਨੇ ਐਡ ਦਿੱਤੀ ਸੀ, ਤਾਂ ਐਡ ਵੀ ਆਪਣੇ ਵੱਲੋਂ ਹੀ ਦਿੱਤੀ ਹੋਈ ਹੈ। ਤੇ ਇੱਕ ਮੈਡਮ ਸੀਮਾ ਬਾਂਸਲ, ਇੱਕ ਬੋਰਡ ਦਾ ਹੋਰ ਮੈਂਬਰ, ਕਮਿਸ਼ਨ ਦਾ ਹੋਰ ਮੈਂਬਰ ਤੇ ਇੱਕ ਕਮਿਸ਼ਨ ਤੋਂ ਬਾਹਰ, ਤਿੰਨ ਮੈਂਬਰ ਨੇ ਜਿਹੜੇ ਕਹਿੰਦੇ ਨੇ ਉਹ ਇਹਦੀ ਜਿਹੜੇ ਇੰਟਰਵਿਊ ਕਰਨਗੇ। ਜਿਹੜੇ ਬਾਕੀ ਨੇ ਉਹਦੇ 'ਚ ਜੁਆਇੰਟ ਐਡਵਾਈਜ਼ਰ ਚਾਹੀਦੇ ਨੇ, ਐਡਵਾਈਜ਼ਰ ਚਾਹੀਦੇ ਨੇ, ਰਿਸਰਚਰ ਚਾਹੀਦੇ ਨੇ। ਇਹ ਲਗਭਗ ਤਿੰਨ ਦਰਜਨ ਦੇ ਕਰੀਬ ਬੰਦੇ ਨੇ। ਇਹਨਾਂ ਸਾਰੀਆਂ ਗੱਲਾਂ ਤੇ ਤੇ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹ ਚਾਹੇ ਸਕੂਲ ਆਫ ਐਮੀਨੈਂਸ ਦੇ ਮਾਮਲੇ ਹੋਣ, ਚਾਹੇ ਆਮ ਆਦਮੀ ਕਲੀਨਿਕ ਦੇ ਮਾਮਲੇ ਹੋਣ, ਇਹ ਤਿੰਨੇ ਚੀਜ਼ਾਂ ਗਵਰਨੈਂਸ ਨਾਲ ਜੁੜੀਆਂ ਹੋਈਆਂ ਨੇ। ਤੁਸੀਂ ਕਿਹੜੇ ਰਸਤੇ ਤੇ ਗਵਰਨੈਂਸ ਨੂੰ ਜਾਂ ਲੋਕਾਂ ਦੀਆਂ ਸੁਵਿਧਾਵਾਂ ਨੂੰ ਲਿਜਾਣਾ ਚਾਹੁੰਦੇ ਹੋ, ਇਹਦੇ ਤੇ ਗੱਲ ਕਰਾਂਗੇ। ਮੇਰੇ ਨਾਲ ਨੇ ਪ੍ਰੋਫੈਸਰ ਨਵਰੀਤ ਕੌਰ, ਪੰਜਾਬ ਯੂਨੀਵਰਸਿਟੀ ਦੇ ਵਿੱਚ ਐਡਮਿਨਿਸਟ੍ਰੇਸ਼ਨ ਪੜ੍ਹਾਉਂਦੇ ਨੇ। ਪਬਲਿਕ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਣੀ ਚਾਹੀਦੀ ਹੈ, ਕਿਸ ਢੰਗ ਦੀ ਉਹਦੀ ਹਰਿਆਰਕੀ ਹੁੰਦੀ ਹੈ, ਕਿਵੇਂ ਕੋਈ ਪਾਲਿਸੀਜ਼ ਬਣਦੀਆਂ ਨੇ, ਪਾਲਿਸੀ ਮੇਕਿੰਗ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਦਾ ਰੋਲ ਹੋਣਾ ਚਾਹੀਦਾ, ਉਹ ਸਾਰੀਆਂ ਗੱਲਾਂ ਨੂੰ ਬਖੂਬੀ ਜਾਣਦੇ ਨੇ। ਉਹਨਾਂ ਤੋਂ ਇਹ ਸਾਰਾ ਮਾਮਲਾ ਆਪਾਂ ਜਾਣਨਾ ਚਾਹਾਂਗੇ। ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਹਮੀਰ ਜੀ।
ਨਵੀਂ ਜੀ, ਜਿਹੜਾ ਮਾਮਲਾ ਇਹ ਹੈਗਾ ਡਿਵੈਲਪਮੈਂਟ ਕਮਿਸ਼ਨ ਦਾ, ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣ ਰਿਹਾ, ਤੇ ਇਹ ਤੋਂ ਪਹਿਲਾਂ ਤਾਂ ਆਪਾਂ ਦੇਖਿਆ ਸੀ ਨੈਸ਼ਨਲ ਲੈਵਲ ਤੇ ਪਲਾਨਿੰਗ ਕਮਿਸ਼ਨ ਹੁੰਦੇ ਸੀ, ਇੱਥੇ ਪਲਾਨਿੰਗ ਬੋਰਡ ਹੁੰਦੇ ਸੀ, ਦੋਨਾਂ 'ਚ ਇੱਕ ਤਾਲਮੇਲ ਸੀ। ਉੱਥੇ ਨੀਤੀ ਆਯੋਗ ਬਣਿਆ, ਲੈਟਰਲ ਜਿਹੜੀ ਭਰਤੀ ਸੀਗੀ ਉਹ ਤਾਂ ਖੈਰ ਚਲੋ ਵਾਪਸ ਹੋ ਗਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਜਿਹੜੇ ਇੱਕ ਗ੍ਰੇਡ ਵੀ ਇਹਦੇ 'ਚ ਦੇਖ ਰਹੇ ਸੀ ਆਪਾਂ ਕਿ ਜਿਹੜਾ ਐਡਵਾਈਜ਼ਰ ਅੱਠ ਤੋਂ ਦਸ ਰੱਖਣੇ ਨੇ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਵੀ ਉਹਨੂੰ ਮਿਲੇਗਾ। ਜੁਆਇੰਟ ਐਡਵਾਈਜ਼ਰ ਰੱਖਣੇ ਨੇ, ਕਹਿੰਦੇ ਦੋ ਲੱਖ ਵੀਹ ਹਜ਼ਾਰ ਮਿਲੇਗਾ। ਰਿਸਰਚਰ ਨੂੰ ਇੰਨਾ ਤਾਂ ਸ਼ਾਇਦ ਆਪਣੇ ਗਵਰਨਮੈਂਟ 'ਚ ਵੀ ਨਹੀਂ ਮਿਲਦਾ ਜਨਰਲੀ, ਜਿਹੜੇ ਬਾਕੀ ਬੰਦੇ ਨੇ।
ਬਿਲਕੁਲ।
ਕੀ ਇਹਦਾ ਕੀ ਹੋਏਗਾ ਬਣਤਰ, ਇਹ ਕੰਮ ਕੀ ਕਰੂਗਾ ਕਮਿਸ਼ਨ ਤੇ ਇਹ ਕਿੰਨਾ ਕੁ ਜ਼ਰੂਰੀ ਹੈ ਪੰਜਾਬ ਵਾਸਤੇ?
ਹਾਂਜੀ, ਇਹਨੂੰ ਆਪਾਂ ਸਮਝਣ ਦੇ ਲਈ ਪਹਿਲਾਂ ਇਹ ਦੇਖ ਲਈਏ ਕਿ ਇਹਨੂੰ ਜਦੋਂ ਪਿਛਲੇ ਸਾਲ ਸੈਪਟੈਂਬਰ 'ਚ ਅਨਾਉਂਸ ਹੋਇਆ ਪੰਜਾਬ ਡਿਵੈਲਪਮੈਂਟ ਕਮਿਸ਼ਨ, ਤੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੀ ਇਹਦੀ ਇੱਕ ਐਂਟਰੀ ਮਿਲਦੀ ਹੈ। ਉਹਦੇ ਵਿੱਚ ਮੈਡਮ ਬਾਂਸਲ ਉਹ ਵਾਈਸ ਚੇਅਰਪਰਸਨ ਉਦਣ ਹੀ ਬਣਾ ਦਿੱਤੇ ਗਏ ਤੇ ਕਿਹਾ ਗਿਆ ਜੀ ਇਹ ਨੀਤੀ ਆਯੋਗ ਦੇ ਪੈਟਰਨ ਤੇ ਹੋਏਗਾ ਪਾਲਿਸੀ ਮੇਕਿੰਗ ਦੇ ਲਈ। ਅਲੱਗ-ਅਲੱਗ ਉਹਦੇ ਉਹਨਾਂ ਨੇ ਪੈਰਾਮੀਟਰਸ ਰੱਖੇ, ਐਜੂਕੇਸ਼ਨ, ਹੈਲਥ ਐਂਡ ਐਵਰੀਥਿੰਗ। ਸਰਕਾਰਾਂ ਕਮਿਸ਼ਨਸ ਬਣਾਉਂਦੀਆਂ ਰਹਿੰਦੀਆਂ, ਇਹਦੇ ਵਿੱਚ ਕੁਝ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਗਲਤ ਗੱਲ ਹੈ, ਪਰ ਜਿਸ ਤਰੀਕੇ ਨਾਲ ਇਹਦੀ ਕੰਪੋਜੀਸ਼ਨ ਹੈ ਉਹ ਹੈਰਾਨੀਜਨਕ ਹੈ। ਜਿਹੜੀ ਇਹ ਐਡਵਰਟੀਜ਼ਮੈਂਟ ਹੈ ਉਸ ਤੋਂ ਜ਼ਿਆਦਾ ਵੀ ਹੈਰਾਨੀਜਨਕ ਹੈ ਕਿ ਜਿਹੜਾ ਪੈਟਰਨ ਆਫ ਸਿਲੈਕਸ਼ਨ ਹੈ ਉਹ ਨਾ ਤਾਂ ਯੂਪੀਐਸਸੀ ਦਾ ਪੈਟਰਨ ਹੈ, ਨਾ ਉਹ ਪੀਪੀਐਸਸੀ ਦਾ ਪੈਟਰਨ ਹੈ, ਨੰਬਰ ਇੱਕ। ਦੂਸਰਾ, ਜਿਹੜਾ ਇਹਨਾਂ ਨੇ ਕ੍ਰਾਈਟੇਰੀਆ ਬਣਾਇਆ ਕੁਆਲੀਫਿਕੇਸ਼ਨ ਦਾ, ਜਿਹੜੀ ਕੇਂਦਰ ਸਰਕਾਰ ਸੀ ਉਹਨਾਂ ਨੇ ਤਾਂ lateral entry ਨਾ ਦਿੱਤਾ, ਉਹਨਾਂ ਨੇ ਜੋ ਕਿਹਾ ਉਹਨੂੰ ਲਿਖਤੀ ਤੌਰ ਤੇ ਮੰਨਿਆ ਵੀ ਹੈ। ਇਹਦਾ ਨੋਮਨਕਲੇਚਰ ਅਲੱਗ ਹੈ, ਪਰ ਜਿਹੜੀਆਂ ਐਲੀਜੀਬਿਲਿਟੀਜ਼ ਰੱਖੀਆਂ ਗਈਆਂ ਉਹਦੇ ਵਿੱਚ ਬਿਲਕੁਲ ਓਪਨ ਹੈ ਤੇ ਪੰਜਾਬ ਸਰਕਾਰ ਦੀ ਕੋਈ ਹਿੱਸੇਦਾਰੀ ਨਹੀਂ ਹੈਗੀ।
ਹੂੰ ਹੂੰ
ਕੈਬਨਿਟ ਸੈਕਟਰੀ ਕਿਤੇ, ਚੀਫ ਸੈਕਟਰੀ ਕਿਤੇ ਇਨਵੋਲਵ ਨਹੀਂ, ਹੈਲਥ ਸੈਕਟਰੀ ਕਿਤੇ ਇਨਵੋਲਵ ਨਹੀਂ ਹੈਗੀ। ਸਿਲੈਕਸ਼ਨ ਕਮੇਟੀ ਦੇ ਵਿੱਚ ਵਾਈਸ ਚੇਅਰਪਰਸਨ ਹੋਣਗੇ, ਇੱਕ ਪੀਡੀਸੀ ਤੋਂ ਬਾਹਰਲੇ ਮੈਂਬਰ ਹੋਣਗੇ, ਇੱਕ ਪੀਡੀਸੀ ਦੇ ਮੈਂਬਰ ਹੋਣਗੇ ਤੇ ਸਿਲੈਕਸ਼ਨ ਅਸੀਂ ਕਰਨੀ ਆ ਸਿਵਲ ਸਰਵੈਂਟ ਦੇ ਗ੍ਰੇਡ ਦੀ,
ਹੂੰ ਹੂੰ ਸਿਵਲ ਸਰਵਿਸ ਵੀ ਜਿਹੜਾ ਆਈਏਐਸ ਟੌਪ ਤੇ ਵਗ ਜਾਂਦਾ ਤਾਂ ਉਨੀ ਸੈਲਰੀ ਮਿਲਦੀ ਹੈ ਜਿਹੜਾ ਜਦੋਂ ਰਿਟਾਇਰ ਹੋਣ ਦੇ ਨੇੜੇ ਤੇੜੇ ਰਹਿੰਦਾ।
ਜਿਹੜੇ ਸਾਡੇ ਟਾਪ, ਬਿਲਕੁਲ, ਹਾਂਜੀ, ਬਿਲਕੁਲ, ਕਿ ਦੋ ਲੱਖ ਪੈਂਹਠ ਹਜ਼ਾਰ ਜਿਹੜੀ ਸੈਲਰੀ ਹੋਏਗੀ। Then criteria ਕੀ ਹੋਏਗਾ ਸਕਰੀਨਿੰਗ ਦਾ? ਇਹ ਐਡਵਰਟੀਜ਼ਮੈਂਟ ਹੀ ਕਹਿ ਰਹੀ ਹੈ ਕਿ ਉਹ ਵਾਈਸ ਚੇਅਰਪਰਸਨ ਡਿਸਾਈਡ ਕਰਨਗੇ, ਕਮੇਟੀ ਵੀ ਉਹੀ ਡਿਸਾਈਡ ਕਰਨਗੇ।
ਕ੍ਰਾਈਟੇਰੀਆ ਵੀ ਲਿਖਤੀ ਹੈ ਨਹੀਂ ਅਜੇ ਤੱਕ ਹੀ ਹੋਇਆ।
ਲਿਖਤੀ ਥੋੜਾ ਜਿਹਾ ਦਿੱਤਾ ਹੋਇਆ ਹੈ ਕਿ ਕੇਸ ਸਟੱਡੀ, ਇੰਟਰਵਿਊ, ਐਕਸਪੀਰੀਅੰਸ, ਮਤਲਬ ਇੰਨੇ ਹਾਇਰ ਲੈਵਲ ਦੀ ਤੁਸੀਂ ਇੱਕ ਸਿਲੈਕਸ਼ਨ ਕਰਨੀ ਹੈ, ਉਹਦੇ ਵਿੱਚ ਇਹ ਪੈਟਰਨ ਨਹੀਂ ਹੁੰਦੇ। ਤੁਸੀਂ ਦੇਖੋ ਬੱਚੇ ਕਈ ਕਈ ਸਾਲ ਲਾਉਂਦੇ ਆ ਪੀਸੀਐਸ ਕਲੀਅਰ ਕਰਨ ਨੂੰ, ਆਈਏਐਸ ਕਲੀਅਰ ਕਰਨ ਨੂੰ, ਤੇ ਸਾਡਾ ਜਿਹੜਾ ਆਈਏਐਸ ਪੀਸੀਐਸ ਕਾਡਰ ਹੈ ਉਹਨੂੰ ਇੱਕ ਸਾਈਡ ਦੇ ਨਾਲ ਪੁਸ਼ ਕਰਤਾ ਗਿਆ। ਉਹ ਕਿਉਂ ਨਹੀਂ ਪਾਰਟ ਹੋ ਸਕਦੇ ਪਾਲਿਸੀ ਮੇਕਿੰਗ ਦਾ? ਪੰਜਾਬ ਦੇ ਵਿੱਚ ਇੰਨੀਆਂ ਸਰਕਾਰੀ ਯੂਨੀਵਰਸਿਟੀਆਂ ਜਿੱਥੇ ਰਿਸਰਚ ਹੋ ਰਹੀ ਹੈ, ਪੀਏਯੂ ਦੇ ਪ੍ਰੋਫੈਸਰ ਹੈ, ਪੰਜਾਬੀ university, G N D U, Punjab university, central university of Punjab, ਸੋ ਬਹੁਤ ਸਾਰੀਆਂ ਇਦਾਂ ਦੇ ਰਿਸਰਚ ਇੰਸਟੀਟਿਊਸ਼ਨਸ ਆ, ਉੱਥੋਂ ਐਕਸਪਰਟਸ ਨਹੀਂ ਹੈਗੇ। ਇੱਕ ਅਲੱਗ ਤਰੀਕੇ ਦੇ ਨਾਲ ਹੈਗਾ ਇਹ। ਤੇ ਜੇ ਤੁਸੀਂ ਬਿਲਕੁਲ ਇਹਨੂੰ ਹੋਰ ਧਿਆਨ ਦੇ ਨਾਲ ਅੰਡਰਸਟੈਂਡ ਕਰੋ, ਇਹਨਾਂ ਨੇ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੈਗੀਆਂ, ਉਹ ਬਹੁਤ ਕਲੀਅਰਲੀ ਕਹਿ ਰਹੇ ਆ, "All professionals should be deemed to be public servants for the purpose of C C S rules." ਜੇ ਸਿਵਲ ਸਰਵਿਸ ਕੰਡਕਟ ਰੂਲਸ ਹੈਗੇ ਆ, ਸੋ ਗਵਰਨਰ ਦੀ ਪਰਮਿਸ਼ਨ ਨਹੀਂ ਲਈ ਗਈ।
ਹੂੰ ਹਾਂ, ਪਬਲਿਕ ਸਰਵੈਂਟ ਦਾ ਤਾਂ ਇੱਕ ਡੈਫੀਨੇਸ਼ਨ ਹੈ, ਉਹਦਾ ਇੱਕ ਦਾਇਰਾ ਹੈ ਨਾ ਕਿ ਆਹ ਹੋਣਗੇ ਲੋਕਾਂ ਦੇ ਜਿਹੜੇ ਬੰਦੇ।
ਡੈਫੀਨੇਸ਼ਨ ਹੈ ਨਾ, ਦਾਇਰਾ ਹੈ ਨਾ। ਤੇ ਮਤਲਬ ਇੱਕ ਕਨਸਟੀਟਿਊਸ਼ਨਲ ਬਾਡੀ ਪੀਪੀਐਸਸੀ ਹੈ, ਉਹਨੂੰ ਕਿਹੜੇ ਰੀਜ਼ਨ ਕਰਕੇ, ਕਿਹੜਾ ਇਦਾਂ ਦਾ ਰੂਲ ਹੈ ਜਿਹੜਾ ਇਹ ਸਰਕਾਰ ਨੂੰ ਇਜਾਜ਼ਤ ਦਿੰਦਾ ਹੈ ਕਿ ਪੰਜਾਬ ਦਾ ਪੀਪੀਐਸਸੀ ਜਿਹੜਾ ਕਮਿਸ਼ਨ ਹੈ, ਉਹਨੂੰ ਬਾਹਰ ਰੱਖਤਾ ਜਾਏ? ਸੋ ਇਹ ਜਿਹੜੀ ਹੈ ਬਿਲਕੁਲ ਹੀ ਜਿਹੜਾ ਤੁਸੀਂ ਕਿਹਾ ਆ, ਇੱਕ lateral entry ਹੈ। ਜੇ ਤੁਸੀਂ ਇਹਨਾਂ ਦੀ ਵੈਬਸਾਈਟ ਵੀ ਦੇਖੋ ਤੇ ਤੁਹਾਨੂੰ ਕੁਝ ਨਹੀਂ ਮਿਲਦਾ। ਕੰਪੋਜੀਸ਼ਨ, ਫੰਕਸ਼ਨ, ਮਤਲਬ ਜਿਹੜੇ ਮੈਂਬਰਸ ਰੱਖੇ ਗਏ ਉਹਨਾਂ ਦਾ ਕੀ ਟੈਨਿਓਰ ਹੈ। ਤੁਸੀਂ ਜਦੋਂ ਆਰਟੀਆਈ ਦੇ ਕਮਿਸ਼ਨਰਸ ਦਾ ਪੜ੍ਹਦੇ ਹੋ, ਉੱਥੇ ਤੁਹਾਨੂੰ ਸਾਰਾ ਕੁਝ ਕਲੀਅਰ ਮਿਲਦਾ ਹੈ ਨਾ।
ਹਾਂ, ਉਹਦਾ ਇੱਕ ਸਿਸਟਮ ਮਿਲਦਾ।
ਇਹ ਜਿਹੜੇ ਇਹਨਾਂ ਨੇ ਮੈਂਬਰ ਰੱਖੇ ਗਏ, ਇਹ ਕੀ ਇਕੱਲੇ ਚੀਫ ਮਿਨਿਸਟਰ ਸਾਹਿਬ ਨੇ ਇਹਨਾਂ ਨੂੰ ਅਪਾਇੰਟ ਕਰ ਦਿੱਤਾ? ਗਵਰਨਰ ਇਹਨਾਂ ਤੋਂ ਬਾਹਰ ਕਿੱਦਾਂ ਹੋ ਸਕਦੇ ਆ? ਮਤਲਬ ਕੋਈ ਕਮੇਟੀ ਬਣੀ, ਕੋਈ ਸਿਲੈਕਸ਼ਨ ਕਮੇਟੀ ਬਣੀ, ਤਾਂ ਇਹ ਸਾਰਾ ਕੰਪੋਜੀਸ਼ਨ ਦੇ ਵਿੱਚ
ਇਹਦੇ 'ਚ ਵੀ ਇਵਨ ਚਾਹੇ ਤੁਸੀਂ ਪੀਪੀਐਸਸੀ ਦੇ ਲਾਉਂਦੇ ਹੋ, ਚਾਹੇ ਆਰਟੀਆਈ ਦੇ ਲਾਉਂਦੇ ਹੋ, ਚਾਹੇ ਕਿਸੇ ਦੇ ਲਾਉਂਦੇ ਹੋ, ਇੱਕ ਕਮੇਟੀ ਬਣਦੀ ਹੈ ਤੇ ਉਹਨਾਂ ਦਾ ਇਹ ਵੀ ਹੁੰਦਾ ਕਿ ਪੈਮਾਨਾ ਕੀ ਹੋਏ, ਸੁਪਰੀਮ ਕੋਰਟ ਦੇ ਜੱਜ ਦੇ ਬਰਾਬਰ ਸੈਲਰੀ ਹੋਏਗੀ, ਘਰ ਹੋਏਗਾ, ਇਹਦੇ ਬਰਾਬਰ ਆ ਹੋਏਗਾ।
ਹਾਂ ਕਮੇਟੀਆਂ ਬਣਦੀਆਂ। ਹੂੰ ਹੂੰ ਹੂੰ
ਆ ਜਦੋਂ ਪਿਛਲੇ ਨਰਿੰਦਰ ਮੋਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨਰ ਔਰ ਆਰਟੀਆਈ ਵਾਲੇ ਕਮਿਸ਼ਨਰਾਂ ਦਾ ਥੋੜਾ ਸਿਲੈਕਸ਼ਨ ਦਾ ਬੰਦ ਕੀਤਾ ਤਾਂ ਰੌਲਾ ਪਿਆ ਕਿ ਤੁਸੀਂ ਉਹਨਾਂ ਦਾ ਗ੍ਰੇਡ ਨੀਚੇ ਕਰ ਰਹੇ ਹੋ ਤੇ ਉਹਨਾਂ ਦੀ ਆਜ਼ਾਦੀ, ਉਹਦੀ ਆਟੋਨਮੀ ਦਖਲ ਦੇ ਰਹੇ ਹੋ, ਤੇ ਇਹਦੇ ਇਹਦੇ 'ਚ ਕੋਈ ਇਹੋ ਜਿਹਾ ਪੈਮਾਨਾ ਹੀ ਨਹੀਂ ਹੈ।
ਰੌਲਾ ਪਿਆ ਸੀ ਬਿਲਕੁਲ। ਨਹੀਂ ਨਹੀਂ, ਪੈਮਾਨਾ ਇਹ ਤਾਂ ਜੀ ਮਨ ਮਰਜ਼ੀ ਹੈ। ਜਿਹੜਾ ਕਿਹਾ ਜਾਂਦਾ ਹੈ ਜੀ ਸਾਡੇ ਕੋਲ ਇਕਾਨਵੇਂ ਐਮਐਲਏਜ਼ ਹੈ, ਜਿਹੜੀ ਮੈਜੋਰਿਟੀ ਲੋਕਾਂ ਨੇ ਇੱਕ ਫਤਵਾ ਦਿੱਤਾ ਤੇ ਉਹ ਮਨਮਰਜ਼ੀ ਕੀਤੀ ਜਾ ਰਹੀ ਹੈ ਪੂਰੇ ਤਰੀਕੇ ਦੇ ਨਾਲ, ਇਹਨੂੰ ਕਾਨੂੰਨ ਦੇ ਹਿਸਾਬ ਦੇ ਨਾਲ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ, ਤੁਸੀਂ ਤੇਤੀ ਚੌਂਤੀ ਪੋਸਟਾਂ ਦੀ ਰਿਕਰੂਟਮੈਂਟ ਦੀ ਐਡਵਰਟਾਈਜ਼ਮੈਂਟ ਦੇ ਰਹੇ ਹੋ, ਰਿਜ਼ਰਵੇਸ਼ਨ ਕਿੱਥੇ ਹੈ?
ਹੂੰ ਇਹ ਬਹੁਤ ਰੌਲਾ ਚੱਲਿਆ ਪਾਰਲੀਮੈਂਟ 'ਚ ਸੰਵਿਧਾਨ ਦਾ।
ਹਾਂਜੀ।
ਆਹ lateral entry ਬਾਰੇ ਵੀ ਇਹੀ ਹੋਇਆ ਕਿ ਸੰਵਿਧਾਨ ਦੇ ਵਿੱਚ ਤੁਸੀਂ ਦੱਸੋ ਕਿ ਕਿੱਥੋਂ ਆਉਣਗੇ ਬੰਦੇ, ਜੇ ਦੂਜੇ ਆਉਣਗੇ ਇੰਨੀ ਰਿਜ਼ਰਵੇਸ਼ਨ ਵਾਲੇ ਤਾਂ ਕਿੱਥੇ ਜਾਣਗੇ।
ਹੂੰ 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 ਹੂੰ
ਸ਼ਾਇਦ ਉਸੇ ਪ੍ਰੈਸ਼ਰ ਦੇ ਵਿੱਚ, ਕਿਉਂਕਿ ਚੋਣਾਂ ਸੀ ਤਿੰਨ ਰਾਜਾਂ 'ਚ, ਚਾਰ 'ਚ ਹੋਣੀਆਂ ਨੇ, ਦੋ 'ਚ ਤਾਂ ਹੁਣੇ ਹੋ ਰਹੀਆਂ ਨੇ।
ਹੂੰ ਹੂੰ
ਮੋਦੀ ਸਰਕਾਰ ਇੱਕ ਵਾਰ ਪਿੱਛੇ ਹਟ ਗਈ, ਕਹਿੰਦੇ ਅਸੀਂ ਨਿਯਮ ਚੇਂਜ ਕਰਾਂਗੇ, ਪਰ ਇਹ ਤਾਂ ਕੱਲ੍ਹ ਨੂੰ ਕਰ ਰਹੇ ਨੇ, ਇਹਦਾ ਮਤਲਬ ਕੱਲ੍ਹ ਨੂੰ ਸਾਰਿਆਂ ਦੀ ਇੰਟਰਵਿਊ ਹੋ ਰਹੀ ਹੈ।
ਨਹੀਂ, ਉਹ ਹਾਂ ਨਹੀਂ, ਇਹਨਾਂ ਨੇ ਮਾਰਚ ਐਡਵਰਟਾਈਜ਼ਮੈਂਟ ਦੇ ਦਿੱਤੀ, ਉਸ ਤੋਂ ਬਾਅਦ ਉਹਦੀ ਜੋ ਵੀ ਇਹਨਾਂ ਨੇ ਸੌਰਟਿੰਗ ਕੀਤੀ ਹੋਏਗੀ ਤੇ ਇੰਟਰਵਿਊਜ਼ ਦੀਆਂ ਡੇਟਸ ਹੈਗੀਆਂ ਆ, ਇੱਕ ਦੋ ਦਿਨ ਦੇ ਵਿੱਚ ਇੰਟਰਵਿਊਜ਼ ਕਰ ਰਹੇ ਆ।
ਹੂੰ
ਪਰ ਉਹਦੇ ਵਿੱਚੋਂ ਰਿਜ਼ਰਵੇਸ਼ਨ ਚਾਹੇ ਜੋ ਵੀ ਹੈ ਸਾਡੀ ਬੰਦੀ ਪੰਦਰਾਂ ਪਰਸੈਂਟ ਹੈ ਐਸਸੀ ਦੀ, ਐਸ ਬੀਸੀ ਦੀ, ਉਹ ਸਭ ਕੁਝ ਮਿਸਿੰਗ ਹੈ ਜੋ ਵੀ ਰਿਜ਼ਰਵੇਸ਼ਨ ਦਾ ਕ੍ਰਾਈਟੇਰੀਆ ਹੈ, ਤੇ ਸਰਕਾਰ ਨੂੰ ਇਹਦਾ ਜਵਾਬ ਦੇਣਾ ਪਏਗਾ।
ਹਾਲਾਂਕਿ ਸਰਕਾਰ ਨੇ ਉਦੋਂ ਵੀ ਦਿੱਤਾ ਸੀ ਜਦੋਂ ਏਜੀ ਦਫ਼ਤਰ 'ਚ ਬੰਦੇ ਲਾਏ ਸੀ, ਬਹੁਤ ਰੌਲਾ ਪਿਆ ਸੀ, ਫਿਰ ਕਹਿੰਦੇ ਸੀ ਅਲੱਗ ਰੱਖਾਂਗੇ।
ਹੂੰ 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 ਹੂੰ
ਉਹ ਵੀ ਵਿੱਚੇ ਤੁਰਿਆ ਫਿਰਦਾ ਮੇਰੇ ਖਿਆਲ ਕਿ ਬੰਦੇ ਐਡਵੋਕੇਟ ਜਨਰਲ ਦਾ ਦਫ਼ਤਰ 'ਚ ਵੀ ਵਿਦਆਊਟ ਰਿਜ਼ਰਵੇਸ਼ਨ ਸੀਗੇ।
ਇੱਦਾਂ ਹਮੀਰ ਜੀ, ਦੇਖੋ ਕਿ ਜਿਹੜਾ ਤਾਂ ਇੱਕ ਅਪਲਾਈ ਕਰ ਰਿਹਾ ਹੈ, ਉਹਨੂੰ ਸਭ ਦਿਖ ਰਿਹਾ ਹੈ ਕਿ ਧੱਕਾ ਹੋ ਰਿਹਾ, ਪਰ ਉਹ ਇੰਨੀ ਅਨਇੰਪਲੋਇਮੈਂਟ ਹੈ ਕਿ ਬੱਚੇ ਜਿਹੜੇ ਹੈ ਇਸ ਗੱਲ ਤੇ ਕਈ ਵਾਰ ਬੋਲਦੇ ਨਹੀਂ ਹੈਗੇ ਕਿ ਰਿਜ਼ਰਵੇਸ਼ਨ ਨਹੀਂ ਹੈਗੀ। ਉਹ ਤਾਂ ਹੁਣ ਸਾਡੀ, ਮੇਰੀ ਅਧਿਆਪਕ ਹੋਣ ਦੇ ਨਾਤੇ ਜ਼ਿੰਮੇਵਾਰੀ ਹੈ, ਤੁਸੀਂ ਜਰਨਲਿਸਟ ਹੋ, ਤੁਸੀਂ ਇਸ ਲਈ ਕਹਿ ਰਹੇ ਹੋ ਕਿ ਇਹ ਜਿਹੜਾ ਰਿਜ਼ਰਵੇਸ਼ਨ ਨੂੰ ਹੌਲੀ ਹੌਲੀ ਖਤਮ ਕਰ ਦੇਣਾ, ਉਹ ਸਰਕਾਰਾਂ ਨੂੰ ਇਹਦਾ ਆਨਸਰ ਦੇਣਾ ਪਏਗਾ, ਕਿਉਂਕਿ ਸਾਰੀ ਦੀ ਸਾਰੀ ਪਾਵਰ ਤਾਂ ਇਹ ਕਨਸਟੀਟਿਊਸ਼ਨ ਤੋਂ ਡਿਰਾਈਵ ਕਰਦੇ ਆ। ਮਤਲਬ ਪਾਵਰ ਇਹ ਕਨਸਟੀਟਿਊਸ਼ਨ ਤੋਂ ਡਿਰਾਈਵ ਕਰਨਗੇ, ਪਰ ਜੋ ਕਨਸਟੀਟਿਊਸ਼ਨ ਕਹਿ ਰਿਹਾ ਆ, ਚਾਹੇ ਉਹ ਪਬਲਿਕ ਕਮਿਸ਼ਨ ਹੋਣ, ਚਾਹੇ ਉਹ ਰਿਜ਼ਰਵੇਸ਼ਨ ਹੋਵੇ, ਚਾਹੇ ਇਹ ਕ੍ਰਾਈਟੇਰੀਆ, ਮਤਲਬ ਇਹ ਕੌਣ ਕ੍ਰਾਈਟੇਰੀਆ ਬਣਾ ਰਿਹਾ ਤੇ ਕਿਸ ਪੈਟਰਨ ਤੇ ਬਣਾ ਰਿਹਾ?
ਇਹਦਾ ਮਤਲਬ ਜੇ ਆਪਾਂ ਇਹ ਸਮਝ ਲਈਏ ਹੁਣ ਅੱਗੇ ਨੂੰ ਕਿ ਡਿਫਰੈਂਟ ਡਿਪਾਰਟਮੈਂਟਸ ਦੀ ਪਾਲਿਸੀ ਮੇਕਿੰਗ ਹੁੰਦੀ ਸੀ।
ਜੀ ਜੀ
ਅੱਗੇ ਤਾਂ ਲੋਕ ਇਹ ਕਹਿੰਦੇ ਜੀ ਪਾਲਿਸੀ ਨਾ ਸਰਕਾਰ ਬਣਾਉਂਦੀ ਹੈ, ਉਹਦਾ ਮਿਨਿਸਟਰ ਹੈ, ਉਹਦਾ ਸੈਕਟਰੀ ਹੈ, ਉਹਦਾ ਡਾਇਰੈਕਟਰ ਹੈ, ਡਿਪਾਰਟਮੈਂਟ ਦੇ ਟੋਟਲ ਆਪਣੀ ਐਕਸਪਰਟੀਜ਼ ਹੈ, ਤੇ ਜਾਂ ਫਿਰ ਉਹ ਇੱਕ ਕਮੇਟੀ ਬਣਾ ਲੈਂਦੇ ਨੇ ਨਾਲ ਆਪਣੇ ਜਿਹੜੇ ਵੀ ਚੱਲਦੀ ਸੀ।
ਹੂੰ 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 ਹੂੰ
ਹੁਣ ਤਾਂ ਜੇ ਇਹ ਡਿਵੈਲਪਮੈਂਟ ਕਮਿਸ਼ਨ ਬਣਦਾ ਹੈ, ਇਹ ਜਿਹੜੇ ਅੱਠ ਐਡਵਾਈਜ਼ਰ ਹੋਣਗੇ, ਮਤਲਬ ਅੱਠ ਵੱਡੇ ਡਿਪਾਰਟਮੈਂਟਾਂ ਨੂੰ ਡੀਲ ਕਰਨਗੇ।
ਬਿਲਕੁਲ ਬਿਲਕੁਲ ਲਿਖੇ ਹੋਏ ਆ ਡਿਪਾਰਟਮੈਂਟ ਇਹਨਾਂ।
ਜਿਵੇਂ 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 ਉੱਥੇ ਲਿਖਿਆ ਹੋਇਆ ਨਾ ਕਿ ਇਹ ਜੀ ਐਗਰੀਕਲਚਰ ਐਕਸਪਰਟ ਹੈ, ਇਹ ਫਲਾਨਾ, ਇਹ ਫਲਾਨਾ ਹੈ।
ਹੂੰ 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 ਹੂੰ
ਪਹਿਲੀ ਗੱਲ ਤਾਂ ਇਹਨਾਂ ਚੋਂ ਪੰਜਾਬ ਦਾ ਕੋਈ ਨਹੀਂ ਲੱਗਦਾ ਜਿਹੜੇ ਕਮਿਸ਼ਨ ਦੇ ਵਿੱਚ ਵੀ ਗੱਲ ਲੱਗਦੇ ਨੇ।
ਹਾਂਜੀ, ਮਤਲਬ ਕਿੱਦਾਂ ਅਪੁਆਇੰਟ ਕਿੱਦਾਂ ਕੀਤੇ, ਇਹੀ ਕਹਿ ਰਹੇ ਆ ਨਾ ਕਿ ਜਦੋਂ ਵੀ ਕੋਈ ਵਾਈਸ ਚਾਂਸਲਰ ਲੱਗਣੇ ਹੁੰਦੇ ਆ, ਕੋਈ ਕਮਿਸ਼ਨ ਦੇ ਮੈਂਬਰ, ਤੇ ਉਹਦੇ ਵਿੱਚੋਂ ਸਰਕਾਰ ਆਪਣੇ ਚਾਰ ਜਾਂ ਤਿੰਨ, ਜੋ ਵੀ ਰੂਲ ਕਹਿੰਦਾ ਹੈ, ਮੈਂਬਰਸ ਭੇਜਦੀ ਹੈ ਤੇ ਗਵਰਨਰ ਸਾਹਿਬ ਉਹਦੇ ਤੋਂ ਟਿਕ ਕਰਦੇ ਆ।
ਹਾਂ ਹਾਂ,
ਕਿਸ ਤਰੀਕੇ ਨਾਲ ਅਪੁਆਇੰਟਮੈਂਟ ਹੋਈ ਹੈ? ਮਤਲਬ ਪੂਰੇ ਦਾ ਪੂਰਾ ਜਿਹੜਾ ਤੁਸੀਂ ਇਹਦਾ ਕੰਪੋਜੀਸ਼ਨ ਹੈ, ਉਹ ਵੀ ਐਸ ਪਰ ਰੂਲ ਨਹੀਂ ਹੈਗਾ। ਐਸ ਪਰ ਰੂਲ ਮਤਲਬ ਗਵਰਨਰ ਆਫਿਸ ਨੂੰ ਬਾਹਰ ਰੱਖਿਆ ਗਿਆ। ਜਿਹੜਾ ਇਹਦਾ ਪੈਟਰਨ ਆਫ ਐਗਜ਼ਾਮੀਨੇਸ਼ਨ ਹੈ, ਉਹ ਵੀ ਪੀਪੀਐਸਸੀ ਯੂਪੀਐਸਸੀ ਵੇ ਦਾ ਕ੍ਰਾਈਟੇਰੀਆ ਤੇ ਨਹੀਂ ਹੈਗਾ, ਪੂਰਾ ਵੇਗ ਹੈ, ਸਬਜੈਕਟਿਵ ਹੈ, ਏਸਿਮੈਟ੍ਰਿਕ ਹੈ।
ਨਾਲੇ ਜਦੋਂ ਤੁਸੀਂ ਹੈੱਡ ਇਹੋ ਜਿਹੇ ਕਮਿਸ਼ਨ ਦਾ ਕੋਈ ਬੰਦਾ ਬਣਾ ਦੋਗੇ ਜਿਹੜਾ ਓਵਰਆਲ ਮਲਟੀਨੈਸ਼ਨਲ ਕਮਿਸ਼ਨ ਨਾਲ ਕੰਮ ਕਰ ਰਿਹਾ ਹੈ, ਉਹਦਾ ਤਾਂ ਮਾਈਂਡਸੈਟ ਹੀ ਇਹ ਬਣਿਆ ਫਿਰ ਵੀ ਨਹੀਂ, ਪ੍ਰਾਈਵੇਟ ਸੈਕਟਰ ਬੈਟਰ ਹੈ, ਆਹ ਚੀਜ਼ਾਂ ਪਹਿਲਾਂ ਨਾਲੋਂ ਬੈਟਰ ਨੇ।
ਹੂੰ ਹੂੰ ਹਾਂਜੀ।
ਜੇ ਉਹ ਓਨੈਸਟ ਵੀ ਹੋਵੇ, ਮੰਨ ਲਓ ਵੀ ਉਹ ਠੀਕ ਕੰਮ ਕਰੇ, ਪਰ ਜਿਹਦੇ ਮਾਈਂਡ 'ਚ ਇਹ ਬਣ ਗਿਆ ਹੋਊ, ਉਹਨੂੰ ਫਿਰ ਤੁਸੀਂ ਪਾਵਰ ਵੀ ਦੇ ਦਿਓਗੇ ਉਹ ਸਾਰੀ ਕਰਦੀ, ਤਾਂ ਇਹਦਾ ਮਤਲਬ ਜਿਹੜੀ ਪ੍ਰਾਈਵੇਟਾਈਜੇਸ਼ਨ ਦੀ ਰਫ਼ਤਾਰ ਹੈ, ਇਹ ਤਾਂ ਹੋਰ ਤੇਜ਼ ਹੋ ਜਾਏਗੀ ਪਹਿਲਾਂ ਨਾਲੋਂ।
ਹੂੰ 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 ਉਹ ਤੇਜ਼ ਹੋਏ ਹਾਂਜੀ, ਹੁਣ ਜਿਹੜੇ ਵਾਈਸ ਚੇਅਰਪਰਸਨ ਹੈ, ਉਹਨਾਂ ਦੇ ਕੋਲ ਸਿਲੈਕਸ਼ਨ ਦੀ ਵੀ ਪਾਵਰ ਹੈ, ਕਮੇਟੀ ਕਨਸਟੀਟਿਊਟ ਕਰਨ ਦੀ ਵੀ ਪਾਵਰ ਹੈ ਤੇ ਬਾਅਦ ਦੇ ਵਿੱਚ ਪਰਫਾਰਮੈਂਸ ਅਪਰੇਜ਼ਲ ਕਿਹਦਾ ਅਪਰੂਵ ਕਰਨਾ ਨਹੀਂ ਕਰਨਾ, ਉਹ ਵੀ ਪਾਵਰ ਹੈ।
ਹਾਂ,
ਤੇ ਸਭ ਤੋਂ ਜ਼ਿਆਦਾ ਜਿਹੜੀ ਚੀਫ ਮਿਨਿਸਟਰ ਸਾਹਿਬ ਤੋਂ ਬਾਅਦ ਉਹਨਾਂ ਨੂੰ ਹੀ ਸਭ ਤੋਂ ਸਟਰੋਂਗ ਮੈਂਬਰ ਬਣਾਇਆ ਗਿਆ ਹੈ ਪੀਡੀਸੀ ਦੇ ਵਿੱਚ।
ਮੈਨੂੰ ਤਾਂ ਲੱਗਦਾ ਪ੍ਰੈਕਟੀਕਲੀ ਇਹੀ ਪਾਵਰਫੁਲ ਨੇ। ਚੀਫ ਮਿਨਿਸਟਰ ਸਾਹਿਬ ਤਾਂ ਵੈਸੇ ਨੇ ਕਦੇ ਦਿਮਾਗ 'ਚ ਧਿਆਨ 'ਚ ਆ ਗਿਆ ਤਾਂ ਇੱਧਰ ਉੱਧਰ ਕਰ ਲੈਣਗੇ, ਨਹੀਂ ਤਾਂ ਜਦੋਂ ਸਾਰੀ ਅਪਾਇੰਟਮੈਂਟ ਇਹਨਾਂ ਨੇ ਕਰਨੀ ਹੈ, ਸਭ ਚੀਜ਼ਾਂ ਇਹਨਾਂ ਨੇ ਕਰਨੀਆਂ ਨੇ, ਤਾਂ ਕੌਣ ਸੋਚੇਗਾ ਉਸ ਸਾਰੇ ਮਾਮਲੇ ਦੇ ਵਿੱਚ?
ਬਿਲਕੁਲ, ਹਾਂਜੀ।
ਔਰ ਇਹ ਵੀ ਡਾਊਟ ਲੱਗਦਾ ਕਿ ਚੀਫ ਮਿਨਿਸਟਰ ਸਾਹਿਬ ਨੇ ਟੈਕਨੋਕਰੇਟ ਰੱਖਣੇ ਹੋਣ, ਆਪਣੇ ਸਲਾਹਕਾਰ ਰੱਖਣੇ ਹੋਣ, ਕੁਝ ਵੀ, ਤਾਂ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਐਕਸਪਰਟ ਹੋਣਗੇ ਜਿਨ੍ਹਾਂ ਦੇ ਦੁਨੀਆ 'ਚ ਵੀ ਕੰਮ ਕਰਦੇ ਨੇ, ਉਹੋ ਜਿਹਾ ਵੀ ਤਾਂ ਬੁਲਾਇਆ ਜਾ ਸਕਦਾ ਜੇਕਰ ਕੋਈ ਗੱਲ ਹੋਵੇ।
ਹੂੰ ਹੂੰ ਹੂੰ
ਇੱਧਰ ਨੂੰ ਸਰਕਾਰਾਂ, ਇੱਕ ਇਲਜ਼ਾਮ ਇਸ ਸਰਕਾਰ ਤੇ ਲਗਾਤਾਰ ਇਹ ਲੱਗਦਾ ਆ ਰਿਹਾ ਕਿ ਫੈਸਲੇ ਸਾਡੀ ਸਰਕਾਰ ਦੇ ਨਹੀਂ ਹੈ, ਫੈਸਲੇ ਦਿੱਲੀ 'ਚ ਹੋ ਰਹੇ ਨੇ ਜ਼ਿਆਦਾ, ਕਿਉਂਕਿ ਅਪਾਇੰਟਮੈਂਟਾਂ ਵੀ ਉਹਨਾਂ ਚੀਜ਼ਾਂ ਨਾਲ ਜੁੜੀਆਂ ਹੋਈਆਂ ਦਿਖਾਈ ਦਿੰਦੀਆਂ ਹੁੰਦੀਆਂ ਨੇ, ਮੈਸੇਜ ਜਾਂਦਾ ਉਹਨਾਂ ਚੀਜ਼ਾਂ ਦਾ।
ਹਾਂਜੀ, ਜਿਹੜੇ ਅਪਾਇੰਟਮੈਂਟਸ ਹੈ ਉਹ ਨੋ ਡਾਊਟ ਮੈਜੋਰਿਟੀ ਅਸੀਂ ਦੇਖ ਲਈਏ ਤੇ ਉਹ ਪੰਜਾਬ ਤੋਂ ਬਾਹਰਲੇ ਜਿਹੜੇ ਲੋਕ ਹੈ ਉਹਨਾਂ ਦੀਆਂ ਅਪਾਇੰਟਮੈਂਟ ਹੈ। ਬਿਲਕੁਲ ਇਹ ਇਲਜ਼ਾਮ ਨਹੀਂ ਹੈਗਾ, ਇਹ ਫੈਕਟ ਹੀ ਹੈ।
ਹਾਂ, ਫੈਕਟ ਹੈ, ਇਸੇ ਲਈ ਤਾਂ ਉਹ ਗੱਲ ਬਣਦੀ ਹੈ, ਕਹਿੰਦੇ ਜੇ ਕੋਈ ਤੱਥ ਨਾ ਹੋਵੇ ਤੇ ਜੇ ਧੂੰਆਂ ਨਾ ਹੋਵੇ ਤਾਂ ਅੱਗ ਨਹੀਂ ਮੱਚਦੀ, ਤੇ ਉਹ ਤਾਂ ਸਿਸਟਮ ਹੈਗਾ ਹੀ ਹੈ।
ਜੀ।
ਔਰ ਹੁਣ ਇਹ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਕਿ ਕੀ ਉਹ ਇਹੋ ਜਿਹੇ ਕਮਿਸ਼ਨ ਨੂੰ ਪ੍ਰਵਾਨ ਕਰਨਗੇ, ਪੰਜਾਬ ਦੀ ਸਰਕਾਰ ਨੇ ਦੇਖਣਾ ਜਿਹੜੀ ਉਹਨਾਂ ਦੀ ਕਮਾਈ ਹੈ। ਇੰਨੀ ਬੇਰੁਜ਼ਗਾਰੀ ਹੈ ਪੰਜਾਬ 'ਚ, ਤੁਸੀਂ ਇੰਨੇ ਹਾਇਰ ਗ੍ਰੇਡ ਤੇ ਇੰਨੇ ਬੰਦੇ ਰੱਖਣ ਜਾ ਰਹੇ ਹੋ ਚੌਂਤੀ, ਤੇ ਬਾਕੀ ਲਈ ਆ ਪੱਚੀ ਸੌ ਕਰੋੜ ਰੁਪਏ ਦਾ ਹੁਣੇ ਤੁਸੀਂ ਟੈਕਸ ਲਾ ਕੇ ਹਟੇ ਹੋ, ਡੀਜ਼ਲ ਪੈਟਰੋਲ ਵਧਾਤਾ ਹੈ, ਬਿਜਲੀ ਦੇ ਬਿੱਲ ਵਧਾਤੇ ਨੇ, ਉਸ ਬੰਦੇ ਕਿਰਾਇਆ ਵਧਾਤਾ ਬੱਸਾਂ ਦਾ ਤੇਈ ਪੈਸੇ ਮਤਲਬ ਸਾਰਿਆਂ ਤੋਂ, ਤੇ ਅਜੇ ਵੀ ਡਾਵਾਂਡੋਲ ਹੈ ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ, ਤਾਂ ਇਹੋ ਜਿਹੀਆਂ ਅਪਾਇੰਟਮੈਂਟਾਂ ਲਈ ਕਿਵੇਂ ਸਟਰੋਂਗ ਹੋ ਜਾਂਦੀ ਹੈ ਵਿੱਤੀ ਹਾਲਤ?
ਹੂੰ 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 ਹਾਂ, ਪਤਾ ਨਹੀਂ ਕਿੱਦਾਂ ਹੋ ਜਾਂਦੀ ਸਟਰੋਂਗ। ਇਹਦਾ ਆਈਏਐਸ ਪੀਸੀਐਸ ਇਹਨਾਂ ਦੇ ਕੋਲ ਹੈਗੇ ਆ, ਜਿੰਨਾ ਇਹ ਇਹਨਾਂ ਤੇ ਖਰਚਾ ਕਰ ਰਹੇ ਆ ਤੇ ਤੇ ਇਹਦੇ ਨਾਲੋਂ ਤਾਂ ਯੰਗ ਬੱਚੇ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਅਨਇੰਪਲੋਇਡ ਹੈ ਤੇ ਉਹਨਾਂ ਨੇ ਰਿਸਰਚ ਕੀਤੀ ਹੋਈ ਹੈ, ਚਾਹੇ ਉਹ ਟੈਕਨੋਕਰੈਟਸ ਹੀ ਹੋਣ, ਤੇ ਉਹਨਾਂ ਤੋਂ ਤਾਂ ਇਹ ਤਿੰਨ ਗੁਣਾ ਜ਼ਿਆਦਾ ਰੱਖੇ ਜਾ ਸਕਦੇ ਆ ਇਸ ਪੈਸੇ ਤੇ।
ਹਾਂ, ਰੁਜ਼ਗਾਰ ਵੀ ਮਿਲੂਗਾ, ਨਾਲੇ ਉਹ ਜ਼ਿੰਦਗੀ 'ਚ ਕਿੰਨਾ ਸਮਾਂ ਕੰਮ ਕਰਨਗੇ ਸਟੇਟ ਲਈ, ਘੱਟੋ ਘੱਟ ਤੀਹ ਸਾਲ ਕੰਮ ਕਰੂਗਾ ਕੋਈ, ਵੀਹ ਸਾਲ ਕੋਈ, ਕਿੰਨੇ ਸਾਲ ਕੰਮ ਕਰੂਗਾ।
ਕਿੰਨਾ ਸਮਾਂ ਕੰਮ, ਬਿਲਕੁਲ। ਤੇ ਉਹਨਾਂ ਦੀ ਪਿਛਲੀ ਕੋਈ ਐਫੀਲੀਏਸ਼ਨ ਨਹੀਂ ਹੋਊਗੀ ਕਿਸੇ ਨੂੰ ਪ੍ਰਮੋਟ ਕਰਨ ਦੀ।
ਇਹ ਸਰਕਾਰ ਬਦਲਾਅ ਲਈ ਆਈ ਸੀ, ਬਦਲਾਅ ਤਾਂ ਇਹਨੇ ਬਹੁਤ ਕੀਤੇ ਨੇ।
ਹੂੰ ਹੂੰ
ਤੁਸੀਂ ਦੇਖੋ ਤਾਂ ਸਹੀ, ਹੁਣ ਸਾਰੀਆਂ ਡਿਸਪੈਂਸਰੀਆਂ ਆਮ ਆਦਮੀ ਡਿਸਪੈਂਸਰੀਆਂ ਹੋ ਗਈਆਂ, ਰੰਗ ਰੋਗਨ ਕੀਤਾ ਹੈ, ਚੰਗਾ ਸਾਰਾ ਕੁਝ ਹੋਇਆ, ਫੱਟੇ ਬਦਲ ਗਏ ਨੇ, ਕਿੰਨਾ ਕੁਝ ਤਾਂ ਬਦਲ ਗਿਆ, ਤੇ ਅਜੇ ਵੀ ਕਿਉਂ ਨਹੀਂ ਲੱਗਦਾ ਲੋਕਾਂ ਨੂੰ ਕਿ ਕੋਈ ਬਦਲਾਅ ਆਇਆ? ਤੇ ਜਿੰਨੇ ਇਸ ਫੀਲਡ ਦੇ ਵਿੱਚ ਜੇ ਆਪਾਂ ਗੱਲ ਦੇਖਦੇ ਹਾਂ ਤਾਂ ਕੁਆਲਿਟੀ ਵਾਈਜ਼ ਕੋਈ ਫਰਕ ਪਿਆ ਨਹੀਂ ਪਿਆ, ਲੋਕਾਂ ਨੂੰ ਸਹੂਲਤਾਂ ਵੱਧ ਮਿਲੀਆਂ ਨੇ ਨਹੀਂ ਮਿਲੀਆਂ, ਪਰ ਉਹਨਾਂ ਦਾ ਤਾਂ ਇਹ ਕਹਿਣਾ ਹੈ, ਦਾਅਵਾ ਹੈ ਸਰਕਾਰ ਦਾ ਕਿ ਸਭ ਗਰੀਬਾਂ ਨੂੰ ਮੁਫਤ ਇਲਾਜ ਮਿਲਦਾ ਉੱਥੇ, ਪੂਰੀ ਤਰ੍ਹਾਂ ਸਿਹਤ ਦਾ ਬੰਦੋਬਸਤ ਅਸੀਂ ਕਰ ਦਿੱਤਾ ਪਿੰਡਾਂ 'ਚ, ਸ਼ਹਿਰਾਂ 'ਚ ਖਾਸ ਤੌਰ ਦੇ ਉੱਤੇ।
ਹੂੰ ਹੂੰ
ਇਹ ਇੱਕ ਕ੍ਰਾਂਤੀ ਹੈ, ਉਹਨਾਂ ਨੇ ਨਾਂ ਦਿੱਤਾ ਸਿਹਤ ਕ੍ਰਾਂਤੀ।
ਦੇਖੋ ਹਮੀਰ ਜੀ, ਸਰਕਾਰ ਤਾਂ ਜੋ ਮਰਜ਼ੀ ਨਾਂ ਦੇਈ ਜਾਏ, ਪਰ ਆਪਾਂ ਜੇ ਇਹਨੂੰ ਐਨਾਲਾਈਜ਼ ਕਰੀਏ ਤੇ ਆਮ ਆਦਮੀ ਕਲੀਨਿਕ ਕੋਈ ਨਵੀਂ ਚੀਜ਼ ਤਾਂ ਬਣੀ ਨਹੀਂ ਹੈਗੀ। ਪੰਜਾਬ ਦੀਆਂ ਜਿਹੜੇ ਪਬਲਿਕ ਹੈਲਥ ਸੈਂਟਰ ਸੀਗੇ, ਡਿਸਪੈਂਸਰੀ ਸੀਗੀਆਂ, ਉਹੀ ਹੈ, ਬਿਲਡਿੰਗ ਉਹੀ ਹੈ, ਡਾਕਟਰਸ ਵੀ ਜਿਹੜੇ ਪਹਿਲੇ ਰਿਕਰੂਟ ਕੀਤੇ ਸੀਗੇ ਉਹੀ ਹੈ। ਮਤਲਬ ਜਿਹੜਾ ਹੈਲਥ ਦਾ ਇਨਫਰਾਸਟ੍ਰਕਚਰ ਉਹ ਸੇਮ ਹੈ, ਇੱਕ ਨਵਾਂ ਨੋਮਨਕਲੇਚਰ ਹੈ। ਇਹਨਾਂ ਨੂੰ ਜਾਂ ਤਾਂ ਉਹਨਾਂ ਨੇ ਸੇਵਾ ਕੇਂਦਰਾਂ 'ਚ ਖੋਲ੍ਹਤਾ ਜਾਂ ਫਰਦ ਕੇਂਦਰਾਂ 'ਚ ਜਾਂ ਡਿਸਪੈਂਸਰੀਜ਼ ਦੇ ਵਿੱਚ, ਉਹਨੂੰ ਥੋੜਾ ਜਿਹਾ ਤੁਸੀਂ ਕਹਿ ਸਕਦੇ ਹੋ ਰੈਨੋਵੇਸ਼ਨ ਜ਼ਰੂਰ ਕੀਤੀ ਹੈ, ਬਿਲਕੁਲ।
ਰੰਗ ਰੋਜਨ ਰੋਗਨ ਕਰਤਾ ਕੁਛ ਤਾਂ,
ਦੂਸਰਾ, ਜਿਹੜੇ ਡਾਕਟਰਸ ਹਸਪੀਟਲਸ ਦੇ ਸੀਗੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਜਾਂ ਕੁਝ ਡਾਕਟਰ ਇੰਪੈਨਲਡ ਕੀਤੇ ਪਰ ਪੇਸ਼ੈਂਟ ਕੰਸਲਟੇਸ਼ਨ ਲੈ ਕੇ। ਹਾਂ, ਇਹ
ਮਤਲਬ ਜਿੰਨੇ ਉਮੀਦਵਾਰ, ਜਿੰਨੇ ਮਰੀਜ਼ ਦੇਖੋਗੇ ਉਨੇ ਕੁ ਪੈਸੇ ਤੁਹਾਨੂੰ ਦਿਆਂਗੇ।
ਹਾਂਜੀ ਹਾਂ, ਇੰਨਾ ਜ਼ਰੂਰ ਹੈ ਕਿ ਉੱਥੇ ਜਿਹੜੇ ਟੈਸਟ ਹੈ, ਅੱਸੀ ਦੇ ਕਰੀਬ ਟੈਸਟ ਹੈ, ਉਹ ਫ੍ਰੀ ਹੁੰਦੇ ਆ। ਇਹ ਤਾਂ ਸਰਕਾਰ ਠੀਕ ਕਹਿ ਰਹੀ ਹੈ, ਫ੍ਰੀ ਹੁੰਦੇ ਆ। ਪਰ ਸਾਰੇ ਦਾ ਸਾਰਾ ਫੋਕਸ ਬਜਟ ਵਿੱਚ ਤੁਸੀਂ ਦੇਖੋ ਤੇ ਪਾਰਟਿਕੂਲਰ ਸਬ ਹੈਡ ਹੈ ਆਮ ਆਦਮੀ ਕਲੀਨਿਕਸ ਤੇ। ਫਿਰ ਸਾਡੇ ਡਿਸਟ੍ਰਿਕਟ ਹਸਪੀਟਲਸ ਉੱਥੇ ਹਾਂਜੀ, ਆਲਮੋਸਟ ਸਬ ਹੈਡ ਦੋ ਸੌ ਕਰੋੜ ਆਮ ਆਦਮੀ ਕਲੀਨਿਕਸ ਤੇ ਹੈ।
ਆਲਮੋਸਟ ਦੋ ਸੌ ਕਰੋੜ ਰੁਪਏ ਦਾ।
ਪਰ ਜਿਹੜੇ ਡਿਸਟ੍ਰਿਕਟ ਹਸਪੀਟਲਸ ਹੈ, ਜਿਹੜੇ ਸੁਪਰ ਸਪੈਸ਼ਲਿਟੀ ਸੈਂਟਰਸ ਹੈ, ਜਿਹੜੀ ਡਾਕਟਰਸ ਦੀ ਰਿਕਰੂਟਮੈਂਟ ਚਾਹੀਦੀ ਹੈ ਸੁਪਰ ਸਪੈਸ਼ਲਿਸਟ ਡਾਕਟਰਸ ਦੀ, ਉਹ ਤਾਂ ਹੋ ਨਹੀਂ ਰਹੀ ਹੈਗੀ। ਮਤਲਬ ਇੱਕ ਚੀਜ਼ ਤੇ ਫੋਕਸ ਇੰਨਾ ਕਰੋ, ਉਹਦੀ ਐਡਵਰਟੀਜ਼ਮੈਂਟ ਇੰਨੀ ਕਰੋ ਕਿ ਇੱਕ ਮਾਈਂਡਸੈਟ ਦੇ ਵਿੱਚ ਲੋਕਾਂ ਦੇ ਲੈ ਆਓ ਕਿ ਇਹ ਸਰਕਾਰ ਨੇ ਸਿਹਤ ਕ੍ਰਾਂਤੀ ਲੈ ਆਂਦੀ, ਤੇ ਜਿਹੜਾ ਬਾਕੀ ਹੈਲਥ ਦਾ ਸਟਰਕਚਰ ਹੈ ਉਸ ਤੇ ਸਰਕਾਰ ਦਾ ਨਹੀਂ ਹੈਗਾ। ਹਾਂ, ਪ੍ਰਾਇਮਰੀ ਲੈਵਲ ਤੇ ਉਧਰੋਂ ਇਹ ਰਿਸੋਰਸਸ ਸ਼ਿਫਟ ਕਰਕੇ ਲੈ ਕੇ ਆ ਰਹੇ ਆ, ਪਹਿਲੀ ਚੀਜ਼। ਦੂਸਰੀ, ਇਹਦਾ ਨਾਮ ਇਹਨਾਂ ਨੇ ਰੱਖ ਲਿਆ ਆਮ ਆਦਮੀ ਕਲੀਨਿਕ। ਫਿਰ ਸਰਕਾਰ ਹਰ ਇੱਕ ਪਲੇਟਫਾਰਮ ਤੇ ਕਹਿੰਦੀ ਹੈ ਜੀ ਮੋਦੀ ਸਰਕਾਰ ਨੇ ਸਾਡੇ ਫੰਡ ਰੋਕ ਲਏ, ਪਰ ਐਨ ਐਚ ਐਮ ਦੇ ਅੰਡਰ ਇੱਕ ਗਾਈਡਲਾਈਨਸ ਹੈ ਜਿਹੜੀਆਂ ਫੋਲੋ ਕਰਨੀਆਂ ਹੈ, ਤੇ ਕੋਈ ਵੀ ਹੈਲਥ ਸੈਂਟਰ ਕਿਸੇ ਪੋਲੀਟੀਕਲ ਪਾਰਟੀ ਦੀ ਲਾਈਨਸ ਤੇ ਨਹੀਂ ਹੋ ਸਕਦਾ ਹੈਗਾ। ਤੇ ਕੇਂਦਰ ਸਰਕਾਰ ਨੇ ਉਹ ਫੰਡ ਜਿਹੜੇ ਹੈ ਉਹ ਰੋਕ ਲਏ। ਇਹ 'ਚ ਕੁਛ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਸੱਚ ਨਹੀਂ ਬੋਲ ਰਹੇ, ਪਰ ਜੋ ਇਹਨਾਂ ਨੇ ਕੀਤਾ, ਇਹਨਾਂ ਨੇ ਨੋਮਨਕਲੇਚਰ ਕਿਉਂ ਬਦਲਿਆ? ਪਬ ਡਿਸਪੈਂਸਰੀ ਸੀ, ਪਬਲਿਕ ਹੈਲਥ ਸੈਂਟਰ ਸੀ, ਉੱਦਾਂ ਹੀ ਚੱਲਦੇ ਰਹਿੰਦੇ। ਟੈਕਸ ਪੇਅਰ ਮਨੀ ਹੈ, ਕਿਸੇ ਦੇ ਘਰੋਂ ਤਾਂ ਪੈਸਾ ਆਇਆ ਨਹੀਂ ਹੈਗਾ, ਤੇ ਉਹਨਾਂ ਤੇ ਲਗਾ ਦਿੰਦੇ। ਜਦੋਂ ਤੁਸੀਂ ਕੇਂਦਰ ਸਰਕਾਰ ਦੀਆਂ ਗਾਈਡਲਾਈਨਸ ਨੂੰ ਨਹੀਂ ਫੋਲੋ ਕਰੋਗੇ ਤੇ ਨੁਕਸਾਨ ਕਿਹਦਾ ਹੁੰਦਾ ਜਦੋਂ ਫੰਡ ਰੁਕਦੇ? ਆਮ ਲੋਕਾਂ ਦਾ ਹੁੰਦਾ, ਸਰਕਾਰ ਦਾ ਤਾਂ ਨਹੀਂ ਹੁੰਦਾ ਹੈਗਾ ਨਾ। ਉਹ ਤਾਂ ਫਿਰ ਵੋਟਾਂ ਦੀ ਰਾਜਨੀਤੀ ਕਰਦੇ ਆ। ਹੁਣ ਸ਼ਾਇਦ
ਇਹ ਰੌਲਾ ਇਹ ਪਹਿਲਾਂ ਵੀ ਬਾਦਲ ਸਰਕਾਰ ਵੇਲੇ ਵੀ ਪਿਆ ਸੀ, ਇੱਕ ਸੌ ਅੱਠ ਤੇ ਫੋਟੋ ਕਿਹਦੀ ਲੱਗੇ।
ਜਦ ਫੋਟੋ ਕਿਤੇ ਫਿਰ ਉਹਨਾਂ ਨੂੰ ਫੋਟੋ ਲਾਉਣੀ ਪਈ ਸੀ, ਫੇਰ ਹੀ ਫੰਡਸ ਆਏ ਸੀਗੇ, ਤੇ ਜਿਹੜੀਆਂ ਕੇਂਦਰ ਦੀਆਂ ਡਾਇਰੈਕਸ਼ਨਸ ਹੈਗੀਆਂ ਆ, ਉਹ ਸਰਕਾਰ ਨੂੰ ਫੋਲੋ ਕਰਨੀਆਂ ਹੀ ਪੈਣਗੀਆਂ।
ਹੂੰ
ਹੁਣ ਸ਼ਾਇਦ ਇਹਨਾਂ ਨੇ ਆਮ ਆਦਮੀ ਤੇ ਇੱਕ ਲਗਾ ਦਿੰਦੇ ਆ ਕੋਈ ਸੈਲੋ ਟੇਪ ਜਾਂ ਕੁਝ ਟੇਪਿੰਗ, ਤੇ ਕਲੀਨਿਕ ਜ਼ਰੂਰ ਕੁਛ ਇੱਕ ਤੇ ਮੋਹਾਲੀ ਦੇ ਵਿੱਚ ਲਿਖਿਆ ਮਿਲਦਾ ਹੈ।
ਅੱਛਾ, ਥੋੜਾ ਬਹੁਤ ਕੋਈ ਸਮਝੌਤਾ ਜਿਹਾ ਹੁੰਦਾ ਨਜ਼ਰ ਆ ਰਿਹਾ ਵੀ ਚਲ ਇੰਨਾ ਕੁ ਬਦਲ ਲੈਂਦੇ ਆ, ਇੰਨਾ ਕੁ ਤੁਸੀਂ ਦੇ ਦਿਓ।
ਹਾਂਜੀ ਹਾਂਜੀ ਨਹੀਂ ਆ ਨਹੀਂ, ਜਿਹੜੇ ਸਾਡੇ ਸਿਹਤ ਮੰਤਰੀ ਆ, ਉਹਨਾਂ ਨੇ ਲਿਖ ਕੇ ਅਸ਼ੋਰ ਕੀਤਾ ਹੈ, ਤੇ ਸ਼ਾਇਦ ਹੁਣ ਇਹਨਾਂ ਨੂੰ ਫੰਡਸ ਵੀ ਉਹ ਰਿਲੀਜ਼ ਹੋ ਜਾਣਗੇ।
ਨਹੀਂ, ਵੈਸੇ ਤਾਂ ਇਹ ਕਿਉਂ ਨਾਮ ਬਦਲੇ? ਜੇ ਰੂਰਲ ਡਿਸਪੈਂਸਰੀ ਹੈ, ਇਹ ਚੰਗਾ ਨਾਮ ਨਹੀਂ ਹੁੰਦਾ ਪਹਿਲਾਂ ਹੀ? ਕਿਸੇ ਨਾ ਪਾਰਟੀ ਦਾ ਹੋਵੇ, ਨਾ ਕਿਸੇ ਸਰਕਾਰ ਦਾ ਹੋਵੇ, ਸਿਵਲ ਹਸਪਤਾਲ ਹੈ ਤਾਂ ਆਟੋਮੈਟਿਕਲੀ ਨਾਮ ਨੇ ਉਹ।
ਹਾਂਜੀ। ਨਹੀਂ ਜੀ, ਮਸਲਾ ਪੰਜਾਬ ਦੀ ਸਿਹਤ ਦਾ ਨਹੀਂ ਹੈਗਾ, ਮਸਲਾ ਹੈਗਾ ਕਿ ਅਗਲੀ ਵਾਰ ਵੋਟ ਕਿੱਦਾਂ ਲੈਣੀ ਹੈ।
ਜਿਹੜੇ ਬ੍ਰਾਂਡਿੰਗ ਹੈ।
ਬ੍ਰਾਂਡ ਕਰਨ ਨੂੰ ਤੁਹਾਨੂੰ ਉਹ ਚੀਜ਼ ਨੂੰ ਇੱਕ ਵੱਖਰੇ ਪੈਕੇਟ ਦੇ ਵਿੱਚ, ਜਿੱਦਾਂ ਚਾਹ ਕੌਫੀ ਦਾ ਨਵਾਂ ਬ੍ਰਾਂਡ ਨਹੀਂ ਆਉਂਦਾ ਵੀ ਉਹਨਾਂ ਨੇ ਦੱਸਣਾ ਕਿ ਸਾਡੀ ਕੌਫੀ ਬਿਹਤਰ ਹੈ, ਤੇ ਉਹਦਾ ਰੰਗ ਬਦਲਦੇ ਆ, ਉਹਦੀ ਪੈਕਿੰਗ ਬਦਲਦੇ ਆ, ਇਦਾਂ ਹੀ ਇਹਨਾਂ ਨੇ ਜਿਹੜੀਆਂ ਸਾਡੀਆਂ ਪਬਲਿਕ ਹੈਲਥ ਸਿਸਟਮ ਹੈ, ਉਹਨੂੰ ਵੀ ਇੱਕ ਅਲੱਗ ਤਰੀਕੇ ਦੀ ਬ੍ਰਾਂਡਿੰਗ ਦੇਣ ਨੂੰ ਕਿ ਜਦੋਂ ਇਹਨਾਂ ਨੇ ਲੋਕਾਂ ਦੇ ਸਾਹਮਣੇ ਜਾਣਾ ਹੈ ਤੇ ਫਿਰ ਇੱਕ ਸਲਾਈਡ ਬਣਾ ਕੇ ਦੱਸ ਸਕਣ ਕਿ ਅਸੀਂ ਆਮ ਆਦਮੀ ਕਲੀਨਿਕ ਤੇ ਕਿੰਨਾ ਇਨਵੈਸਟ ਕੀਤਾ।
ਹੂੰ
ਇਹ ਪੋਲਿਟੀਕਲ ਕੰਸੋਲੀਡੇਸ਼ਨ ਕਰਦੇ ਆ ਵੋਟਸ ਦੀ।
ਇਹਨਾਂ ਨੇ ਦੋ ਗੱਲਾਂ ਤੇ ਫੋਕਸ ਕੀਤਾ ਸੀ ਸਾਰਿਆਂ ਤੋਂ ਜ਼ਿਆਦਾ, ਇੱਕ ਹੈਲਥ ਤੇ ਇੱਕ ਐਜੂਕੇਸ਼ਨ, ਸਿਹਤ ਤੇ ਸਿੱਖਿਆ।
ਜੀ ਜੀ ਜੀ
ਸਿਹਤ ਦੀ ਆਪਾਂ ਗੱਲ ਕੀਤੀ ਹੈ ਕਿ ਉਹਨਾਂ ਨੇ ਆਮ ਆਦਮੀ ਕਲੀਨਿਕ, ਹਾਲਾਂਕਿ ਗਵਰਨਮੈਂਟ ਆਫ ਇੰਡੀਆ ਨੂੰ ਵੀ ਨਹੀਂ ਚਾਹੀਦਾ ਕਿ ਉਹ ਨਾਮਾਂ ਤੇ ਨਾਮ ਰੱਖੇ, ਬਹੁਤ ਸਾਰੇ ਉੱਥੇ ਵੀ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ, ਜਿਵੇਂ ਪੁਰਾਣੀਆਂ ਵੀ ਨਹਿਰੂ ਗਾਂਧੀ ਲਾਹ ਦੋ ਤੇ ਹੁਣ ਦੂਜੇ ਰੱਖੋ।
ਜੀ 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 ਜੀ
ਇਹ ਸਾਰੀ ਪੋਲਿਟਿਕਸ ਹੀ ਸਾਡੀ ਉਧਰ ਨੂੰ ਜਾ ਰਹੀ ਹੈ।
ਦੂਜੇ ਰੱਖ
ਜੇ ਨਾਰਮਲ ਨਾਮ ਹੋਣ ਤਾਂ ਸ਼ਾਇਦ ਇਹ ਰੌਲਾ ਨਾ ਪਵੇ, ਜਿਵੇਂ ਪ੍ਰਧਾਨ ਮੰਤਰੀ ਸਕੀਮ ਜਾਂ ਚੀਫ ਮਿਨਿਸਟਰ, ਜਿਹੜਾ ਚੀਫ ਮਿਨਿਸਟਰ ਹੋਊਗਾ ਆਪ ਹੀ ਆ ਜਾਊਗਾ।
ਜਾਂ ਹਾਂ ਹੂੰ ਹੂੰ
ਤੇ ਐਜੂਕੇਸ਼ਨ ਦੇ, ਸਿੱਖਿਆ ਦੇ ਖੇਤਰ ਦੇ ਵਿੱਚ ਵੀ ਪਹਿਲਾਂ ਵਾਲੇ ਸੀ ਉਹ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਏ, ਇਹ ਕਹਿੰਦੇ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਬਣਾ ਰਹੇ ਹਾਂ। ਤੇ ਕਿੰਨੇ ਟਾਈਪ ਦੇ ਸਕੂਲ ਸਾਡੇ ਹੋ ਗਏ, ਆਦਰਸ਼ ਸਕੂਲਾਂ ਤੋਂ ਲੈ ਕੇ ਡਿਫਰੈਂਟ ਟਾਈਪ ਦੇ ਕੈਟਾਗਰਾਈਜੇਸ਼ਨ ਹੈ। ਇਹ ਕਿਵੇਂ ਲੱਗਦਾ ਤੁਹਾਨੂੰ ਐਜ ਏ ਐਜੂਕੇਸ਼ਨਿਸਟ ਕਿ ਗੌਰਮੈਂਟ ਸਕੂਲ ਹੀ, ਚਲੋ ਪ੍ਰਾਈਵੇਟ ਹੋ ਗਏ, ਬਹੁਤ ਹੋ ਗਏ, ਉਹ ਤਾਂ ਇੱਕ ਪਾੜਾ ਪੈ ਹੀ ਹੈ ਸਾਡੇ ਸਾਹਮਣੇ ਹੈ, ਗੌਰਮੈਂਟ ਵੀ ਆਪਣੇ ਇੰਨੇ ਵੈਰਾਈਟੀ ਦੇ ਸਕੂਲ ਰੱਖੂਗੀ ਲੋਕਾਂ ਦੇ ਲਈ, ਤਾਂ ਇਹ ਕਿਵੇਂ ਲੱਗਦਾ ਕਿ ਇਹ ਜਿਹੜਾ ਇਕੁਐਲਿਟੀ ਦਾ ਕੁਐਸਚਨ ਹੈ, ਜਿਹਨੂੰ ਸਭ ਤੋਂ ਪਹਿਲਾਂ ਜਦੋਂ ਆਜ਼ਾਦੀ ਤੋਂ ਬਾਅਦ ਉੱਨੀ ਸੌ ਸੱਠ ਚ ਅਸੀਂ ਕਮਿਸ਼ਨ ਬਣਾਉਂਦੇ ਆ, ਤੇ ਜਦੋਂ ਉਹ ਕਹਿੰਦੇ ਨੇ ਕਿ ਜੇ ਇੱਕੋ ਜਿਹੀ ਐਜੂਕੇਸ਼ਨ ਨਹੀਂ ਤਾਂ ਬਰਾਬਰੀ ਦਾ ਸੰਕਲਪ ਜਿਹੜਾ ਨਾ ਸੰਵਿਧਾਨ 'ਚ ਬੇਹੂਦਾ, ਇਹਨੂੰ ਕੋਈ ਨਹੀਂ ਦੇ ਸਕਦਾ, ਤਾਂ ਫਿਰ ਇਹ ਦਰਜਾਬੰਦੀ ਕਿਉਂ ਸਕੂਲਾਂ ਦੀ ਕਿਵੇਂ ਹੈ ਤੇ ਕਿਉਂ ਸ਼ੁਰੂ ਹੋਈ ਹੈ ਤੇ ਕੀ ਇਹ ਵਾਜਬ ਹੈ?
ਹੂੰ ਹੂੰ ਬਿਲਕੁਲ ਸਹੀ। ਦੇਖੋ, ਦਰਜਾਬੰਦੀ ਤੋਂ ਪਹਿਲਾਂ ਤਾਂ ਅਸੀਂ ਜਾਈਏ ਕਿ ਜਿਹੜਾ ਇਹ ਇੰਨਾ ਐਮਫੈਸਿਸ ਕਰਦੇ ਆ ਹੈਲਥ ਐਜੂਕੇਸ਼ਨ ਤੇ, ਬਜਟ ਕਿੰਨਾ ਐਲੋਕੇਟ ਕਰਦੇ ਆ, ਤੇ ਐਜੂਕੇਸ਼ਨ ਤੇ ਬਜਟ ਜਦੋਂ ਤੁਸੀਂ ਪੁਰਾਣੀਆਂ ਸਰਕਾਰਾਂ ਨਾਲ ਕੰਪੇਅਰ ਕਰਦੇ ਹੋ ਤਾਂ ਕੋਈ ਜ਼ਿਆਦਾ ਵਾਧਾ ਨਹੀਂ ਹੈਗਾ।
ਹੂੰ
ਟੋਟਲ ਬਜਟ ਐਕਸਪੈਂਡੀਚਰ ਦਾ। ਫਿਰ ਉਸ ਬਜਟ ਦੇ ਵਿੱਚ ਸਕੂਲੀ ਸਿੱਖਿਆ ਤੇ ਤਾਂ ਇਹਨਾਂ ਨੇ ਇਨਵੈਸਟ ਕੀਤਾ, ਪਰ ਸਰਕਾਰੀ ਕਾਲਜ ਪੂਰੀ ਤਰ੍ਹਾਂ ਨਕਾਰ ਦਿੱਤੇ ਆ ਤੇ ਸਰਕਾਰੀ ਯੂਨੀਵਰਸਿਟੀਆਂ ਜਿਹੜੀਆਂ ਆ, ਉਹਨਾਂ ਨੂੰ ਵੀ ਜਿੰਨਾ ਪਹਿਲਾਂ ਮਿਲਦਾ ਸੀ ਓਨਾ ਕੁ ਮਿਲਦਾ ਹੈ। ਸੋ ਆਪਾਂ ਤਰਤੀਬਵੱਧ ਤਰੀਕੇ ਨਾਲ ਜਾਂਦੇ ਆ। ਸਰਕਾਰੀ ਸਕੂਲਸ ਦੇ ਵਿੱਚ ਇਹ ਕਹਿੰਦੇ ਜੀ ਸਕੂਲ ਆਫ ਬ੍ਰਿਲੀਅੰਸ ਹੋਏਗਾ, ਸਕੂਲ ਆਫ ਐਮੀਨੈਂਸ ਹੋਏਗਾ, ਸਕੂਲ ਆਫ ਹੈਪੀਨੈਸ ਹੋਏਗਾ। ਪ੍ਰਾਇਮਰੀ ਤੱਕ ਸਕੂਲ ਆਫ ਹੈਪੀਨੈਸ ਆ ਗਿਆ, ਦਸਵੀਂ ਤੱਕ ਬ੍ਰਿਲੀਅੰਸ ਆ ਗਿਆ, ਬਾਰ੍ਹਵੀਂ ਤੱਕ ਐਮੀਨੈਂਸ ਆ ਗਿਆ। ਸੋ ਇਹ ਕੀ ਹੈ ਜੀ? ਇੱਕ ਸੈਗਰੀਗੇਸ਼ਨ ਹੈ ਜੀ। ਇੰਨੇ ਅਸੀਂ ਸਕੂਲ ਬਣਾਉਣੇ ਐਮੀਨੈਂਸ, ਇੰਨੇ ਬ੍ਰਿਲੀਅੰਸ, ਤੇ ਅਗੇਨ ਇੱਕ ਜਿੱਦਾਂ ਮਾਰਕੀਟਿੰਗ ਦੇ ਲਈ ਪਤਾ ਲੱਗ ਜੇ ਜੀ ਅਸੀਂ ਕਿੰਨੇ ਸਕੂਲ ਚ ਬਣਾਇਆ। ਪਰ ਸਕੂਲ ਦੀਆਂ ਬਿਲਡਿੰਗਸ ਤਾਂ ਹੈਗੀਆਂ, ਸਾਡੇ ਸਕੂਲ 'ਚ ਲੋੜ ਕਾਹਦੀ ਹੈ? ਕੁਆਲਿਟੀ ਐਜੂਕੇਸ਼ਨ ਦੀ। ਸਟੂਡੈਂਟ ਟੀਚਰ ਰੇਸ਼ੋ ਜਿਹੜੀ ਹੈ ਉਹ ਠੀਕ ਹੋਵੇ, ਬੱਚਿਆਂ ਨੂੰ ਜਿਹੜੀਆਂ ਅੱਜਕੱਲ I T ਦੇ ਹਿਸਾਬ ਦੇ ਨਾਲ ਜੋ ਵੀ ਲੈਸਨਸ ਹੈ, ਟਿਊਟੋਰੀਅਲਸ ਹੈ, ਤਾਂ ਕਿ ਉਹਨਾਂ ਨੇ ਕੰਪੀਟੀਸ਼ਨਸ ਦੇਣੇ ਆ ਅੱਗੇ ਜਾ ਕੇ, ਉੱਥੇ ਕੰਪੀਟ ਕਰ ਸਕਣ। ਸਹੂਲਤਾਂ ਤੇ ਫੋਕਸ ਹੋਣਾ ਚਾਹੀਦਾ ਪੂਰੇ ਪੰਜਾਬ ਤੇ, ਨਾ ਕਿ ਇੱਕ cluster. Year by year cluster ਬਣਾਏ ਜਾ ਸਕਦੇ ਆ ਕਿ ਇਸ ਸਾਲ ਅਸੀਂ ਹਜ਼ਾਰ ਸਕੂਲ ਕਰਾਂਗੇ, ਇੱਕਦਮ ਤਾਂ ਬਾਰਾਂ ਹਜ਼ਾਰ ਪਿੰਡਾਂ 'ਚ ਨਹੀਂ ਹੋ ਸਕਦਾ ਹੈਗਾ। ਪਰ ਉੱਦਾਂ ਦਾ ਨਹੀਂ ਉਹ ਫੋਕਸ ਹੈਗਾ, ਪੂਰੇ ਦਾ ਪੂਰਾ ਜਿਹੜਾ ਹੈ ਉਹ ਰੀਬ੍ਰਾਂਡਿੰਗ ਹੈ ਸਕੂਲਸ ਤੇ, ਪਰ ਸਕੂਲਸ ਤੇ ਇਹ ਪੈਸਾ ਲਾ ਰਹੇ ਆ। ਦੂਸਰੀ ਚੀਜ਼ ਜਿਹੜੀ ਹੈ, ਸਰਕਾਰੀ ਕਾਲਜਸ ਦੇ ਵਿੱਚ ਵੀਹ ਸਾਲ ਤੋਂ ਭਰਤੀ ਨਹੀਂ ਹੋਈ। ਹੁਣ ਜਿਹੜੇ ਚਰਨਜੀਤ ਸਿੰਘ ਚੰਨੀ ਹੁਣਾਂ ਦੇ ਟਾਈਮ ਤੇ ਪ੍ਰੋਫੈਸਰਸ ਰੱਖੇ ਸੀਗੇ, ਉਹ ਵੀ ਬਹੁਤ ਮੇਰੇ ਖਿਆਲ ਢਾਈ ਸਾਲ ਤੋਂ ਪ੍ਰੋਟੈਸਟ ਕਰ ਰਹੇ ਆ, ਤੇ ਸਰਕਾਰੀ ਕਾਲਜਸ ਦੇ ਵਿੱਚ ਕੋਈ ਵੀ ਟੀਚਰ ਜਿਹੜੇ ਆ ਉਹ ਜਾਂ ਰਿਟਾਇਰ ਹੋ ਗਏ ਆ ਜਾਂ ਐਡਹੌਕ ਟੀਚਰਸ ਤੇ ਚੱਲ ਰਹੇ ਆ। And then is the university. Punjabi University Patiala ਨੂੰ ਹਮੇਸ਼ਾ ਫੰਡਸ ਦੀ ਪ੍ਰੋਬਲਮ ਰਹਿੰਦੀ ਹੈ। ਉਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ April ਦੇ ਵਿੱਚ ਜਿਹੜੇ ਹੈ ਉਹਨਾਂ ਦਾ ਟੈਨਿਓਰ ਖਤਮ ਹੋ ਗਿਆ ਸੀ, ਹਜੇ ਤੱਕ ਉੱਥੇ ਵਾਈਸ ਚਾਂਸਲਰ ਨਹੀਂ ਲੱਗੇ ਹੈਗੇ। ਪੰਜਾਬੀ ਯੂਨੀਵਰਸਿਟੀ ਦੀ ਗ੍ਰਾਂਟ ਨਹੀਂ ਵਧਾਈ, ਜੀਐਨਡੀਯੂ ਦੀ ਵੀ ਮੋਰ ਔਰ ਲੈਸ ਸੇਮ ਹੈ, ਪੰਜਾਬ ਯੂਨੀਵਰਸਿਟੀ ਦੀ ਵੀ ਮੋਰ ਔਰ ਲੈਸ ਸੇਮ ਹੈ। ਤੋ ਜਦੋਂ ਸਿਹਤ ਵਾਲੇ ਖੇਤਰ ਦੇ ਵਿੱਚ ਬਜਟ ਦੀ ਇਨਵੈਸਟਮੈਂਟ ਨਹੀਂ ਹੈਗੀ, ਕਿਉਂਕਿ ਜਿੰਨੀ ਦੇਰ ਤੱਕ ਬਜਟ ਨਹੀਂ ਹੋਏਗਾ ਓਨੀ ਦੇਰ ਤੱਕ ਹਿਊਮਨ ਰਿਸੋਰਸਸ ਵੀ ਸਾਡੇ ਨਹੀਂ ਹੋਣਗੇ।
ਹਾਂ, ਹੁਣੇ ਪੰਜਾਬ ਸਰਕਾਰ ਦੇ ਜਿਹੜੀ ਕੈਬਨਿਟ ਹੋ ਕੇ ਹਟੀ ਹੈ, ਉਹਨੇ ਫੈਸਲਾ ਕੀਤਾ ਕਿ ਅਸੀਂ ਆਪਣੀ ਐਜੂਕੇਸ਼ਨ ਪਾਲਿਸੀ ਬਣਾਵਾਂਗੇ। ਤੇ ਸਟੇਟ ਦੀ ਐਜੂਕੇਸ਼ਨ ਪਾਲਿਸੀ ਕਿੰਨੇ ਕੁ ਮਾਅਨੇ ਰੱਖਦੀ ਹੈ ਓਵਰਆਲ? ਜਦੋਂ ਛਿਆਸੀ ਤੋਂ ਐਜੂਕੇਸ਼ਨ ਕੰਕਰੈਂਟ ਲਿਸਟ ਚਲਾ ਗਿਆ ਤਾਂ ਗਵਰਨਮੈਂਟ ਆਫ ਇੰਡੀਆ the policy ਆ ਹੀ ਰਹੀ ਹੈ। ਆਹ ਦੋ ਹਜ਼ਾਰ ਵੀਹ ਦੀ ਪਾਲਿਸੀ ਹੈ, ਛਿਆਸੀ ਦੀ ਪਹਿਲਾਂ ਪਾਲਿਸੀ ਡਿਫਰੈਂਟ ਟਾਈਪ ਦੀ ਪਾਲਿਸੀ ਹੈ।
ਤੇ ਹੁਣ ਇਦੋਂ ਬਾਅਦ ਕਿਹੋ ਜਿਹੀ ਪਾਲਿਸੀ ਬਣੇਗੀ ਪਤਾ ਨਹੀਂ। ਉਹ ਕਿਤੇ ਉਹ ਪਾਲਿਸੀ ਬਣਾਉਣਾ ਇਸੇ ਨੂੰ ਨਾ ਦੇਣਾ ਹੋਵੇ ਜਿਹੜਾ ਇਹ ਕਮਿਸ਼ਨ ਬਣਿਆ ਹੋਇਆ, ਕਿਉਂਕਿ ਪਾਲਿਸੀ ਮੇਕਿੰਗ ਦੇ ਵਿੱਚ ਕਹਿੰਦੇ ਨੇ ਰੋਲ ਪਲੇ ਕਰੇਗਾ ਕੁਛ।
ਨਹੀਂ, ਪਰ ਮੈਨੂੰ ਲੱਗਦਾ ਹੈ ਕਿ ਫਿਰ ਇਹਨਾਂ ਨੇ ਐਨ ਈ ਪੀ ਦੇ ਅੰਡਰ ਆਟੋਨੋਮਸ ਕਾਲਜ ਬਣਾਉਣ ਵਾਲਾ ਸ਼ੁਰੂ ਕਿਉਂ ਕੀਤਾ? ਐਨ ਈ ਪੀ ਦੇ ਅੰਡਰ ਯੂਨੀਵਰਸਿਟੀਆਂ ਸਿਲੇਬਸ ਕਿਉਂ ਆਪਣੇ ਫਿਰ ਰੀਫਰੇਮ ਕਰ ਰਹੀਆਂ ਆ? ਪੂਰੇ ਗ੍ਰੈਜੂਏਟ ਦਾ ਪੂਰਾ ਸਿਸਟਮ ਬਦਲ ਰਿਹਾ ਹੈ, ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ।
ਜੇ ਨਵੀਂ ਐਜੂਕੇਸ਼ਨ ਪਾਲਿਸੀ ਬਣਾਉਣੀ ਆ ਆਪਦੀ, ਇਹਦਾ ਮਤਲਬ ਉਹ ਪੁਰਾਣਾ ਹਜੇ ਤਾਂ ਤਬਦੀਲ ਕਰਨਾ ਸ਼ੁਰੂ ਨਾ ਕਰੋ, ਉਹਦੇ ਮੁਤਾਬਕ ਕਰਿਓ।
ਹਾਂ, ਉਹ ਸਿਲੇਬਸ ਇਹਨਾਂ ਨੇ ਸ਼ੁਰੂ ਕਰਤੇ ਹੈ। ਪਿਛਲੇ ਸਾਲ ਐਜੂਕੇਸ਼ਨ ਡਿਪਾਰਟਮੈਂਟ ਤੋਂ ਹੀ ਸਰਕੂਲਰ ਆਇਆ, ਤਿੰਨੇ ਯੂਨੀਵਰਸਿਟੀਆਂ ਨੇ ਮਿਲ ਕੇ ਸਬਜੈਕਟ ਵਾਈਜ਼ ਸਿਲੇਬਸ ਫਾਰਮੂਲੇਟ ਕੀਤੇ ਹੈ। ਉਸੇ ਦੇ ਅੰਡਰ ਇਹ ਇੱਕ ਤਰ੍ਹਾਂ ਦੀ ਪ੍ਰਾਈਵੇਟਾਈਜੇਸ਼ਨ, ਆਟੋਨੋਮਸ ਕਾਲਜਸ ਵਾਲਾ ਵੀ ਸਰਕੂਲਰ ਲੈ ਕੇ ਆਏ ਸੀ, ਜਿਹੜਾ ਇਹਨਾਂ ਨੇ ਬਾਅਦ ਚ ਵਿਦਡਰਾਅ ਕੀਤਾ। ਮੈਨੂੰ ਨਹੀਂ ਪਤਾ ਫਿਰ ਇਹਨਾਂ ਨੇ ਹੋਰ ਕੀ ਚੇਂਜ ਲੈ ਕੇ ਆਉਣੀ ਹੈ, ਪਰ ਅਦਰਵਾਈਜ਼ ਤਾਂ ਫਿਰ ਐਨ ਈ ਪੀ ਲਾਗੂ ਕਰਨ ਦਾ ਤਾਂ ਮਤਲਬ ਨਹੀਂ ਬਣਦਾ। ਪਰ ਇੰਨੀ ਛੇਤੀ ਕੋਈ ਬਦਲਾਵ ਨਹੀਂ ਹੋਏਗਾ, ਕਿਉਂਕਿ ਐਨ ਈ ਪੀ ਦੇ ਅਕੋਰਡਿੰਗਲੀ ਕਲਾਸਿਸ ਸ਼ੁਰੂ ਹੋ ਚੁੱਕੀਆਂ।
ਇਹੀ ਤਾਂ ਉਹ ਕਹਿੰਦੇ ਨੇ ਕਿ ਸਾਡੇ ਪ੍ਰੋਫੈਸਰਾਂ ਨੂੰ ਪਤਾ ਨਹੀਂ, ਬੋਸਟਨ ਜਿੰਦਾਬਾਦ ਹੋ ਜਾਂਦਾ ਨਾ, ਉਹ ਤੋਂ ਬਾਅਦ ਕਹਿੰਦੇ ਬੋਸਟਨ ਵਾਲਾ ਤੋਂ ਪੁੱਛਦੇ ਆ ਜਾ ਕੇ, ਜਿਹੜਾ ਇੱਥੇ ਨਹੀਂ ਆਉਂਦਾ। ਤੇ ਕਮੇਟੀ ਬਣ ਜਾਂਦੀ ਹੈ, ਕਮਿਸ਼ਨ ਬਣ ਜਾਂਦਾ, ਵੱਖ-ਵੱਖ ਬੰਦਿਆਂ ਨੂੰ, ਕੰਪਨੀਆਂ ਨੂੰ ਦੇ ਦਿਓ।
ਹੂੰ
ਉਹਨਾਂ ਕੋਲ ਪ੍ਰੈਜੈਂਟੇਸ਼ਨਾਂ ਹੁੰਦੀਆਂ ਨੇ ਬੜੀਆਂ ਚੰਗੀਆਂ ਵੀ ਆਹ ਦੇਤਾ ਜੀ, ਦੇਖੋ ਇੱਥੋਂ ਕਰ ਤੋਂ, ਇੱਥੋਂ ਜੋੜ, ਇੱਥੋਂ ਤੋੜ, ਇੱਥੋਂ ਇਹ।
ਹੂੰ
ਪਰ ਹੁਣ ਇਹ ਇਹਨਾਂ ਨੇ ਕੀਤਾ, ਕੱਲ੍ਹ ਬੜਾ ਜ਼ੋਰ ਸ਼ੋਰ ਨਾਲ ਦੱਸਿਆ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਦੋ ਲੱਖ ਬੱਚੇ ਨੇ ਅਪਲਾਈ ਕੀਤਾ, ਦਸ ਹਜ਼ਾਰ ਬੱਚਾ ਜਿਹੜਾ ਪ੍ਰਾਈਵੇਟ ਸਕੂਲਾਂ ਚੋਂ ਆਇਆ।
ਹੂੰ ਹੂੰ
ਇਹ ਜਿਹੜੇ ਸਕੂਲ ਆਫ ਐਮੀਨੈਂਸ ਸੀ, ਇਹ ਦੋ ਲੱਖ ਨਵਾਂ ਬੱਚਾ ਕਿੱਧਰੋਂ ਆਇਆ ਜਾਂ ਸਕੂਲ ਉਹੀ ਪੁਰਾਣੇ ਹੀ ਨੇ, ਉੱਥੇ ਫੱਟਾ ਐਮੀਨੈਂਸ ਦਾ, ਉਹ ਤਾਂ ਬੱਚੇ ਉਹਦੇ ਚ ਪੜ੍ਹਦੇ ਹੀ ਹੋਣਗੇ ਪਹਿਲਾਂ।
ਹਾਂਜੀ, ਇਹੀ ਤੁਹਾਨੂੰ ਦੱਸ ਰਹੀ ਸੀ।
ਕੋਈ ਕੋਈ ਇਹੋ ਜਿਹਾ ਸਕੂਲ ਹੈ ਕਿ ਉਹ ਨਵਾਂ ਬਣਿਆ ਕਿਤੇ ਜਿਹਦੇ ਚ ਅਪਲਾਈ ਕਰਨ ਚਲਾ ਗਿਆ?
ਨਹੀਂ, ਨਵੇਂ ਨਹੀਂ ਬਣੇ, ਕੁਛ ਇੱਕ ਇਹਨਾਂ ਨੇ ਬਣਾ ਲਏ ਨਾ ਕਲਸਟਰ ਵੀ। ਟੀਚਰ ਵੀ ਤਾਂ ਉਹੀ ਹੈ ਨਾ, ਟੀਚਰ ਤਾਂ ਕੋਈ ਨਵੇਂ ਰਿਕਰੂਟ ਨਹੀਂ ਕੀਤੇ ਨਾ ਸਕੂਲ ਆਫ ਐਮੀਨੈਂਸ ਦੇ ਲਈ।
ਬਿਲਕੁਲ।
ਇਨਫਰਾਸਟ੍ਰਕਚਰ ਸਾਰਾ ਕੁਝ ਉਹੀ ਹੈ, ਬਸ ਉੱਥੇ ਕੁਛ ਇੱਕ ਸਹੂਲਤਾਂ ਜਿਹੜੀਆਂ ਆ ਉਹ ਵਧਾਉਣਗੇ ਐਜ਼ ਦੇ। ਪਰ ਨੈਚੁਰਲ ਜੋ ਤੁਸੀਂ ਕਹਿ ਰਹੇ ਹੋ ਕਿ ਕੁਆਲਿਟੀ ਐਜੂਕੇਸ਼ਨ ਜਿਹੜਾ ਸਾਡਾ ਮੇਨ ਫੋਕਸ ਹੈ, ਨੰਬਰ ਤੇ ਹੈ ਮਾਰਕੀਟ, ਜਿੱਦਾਂ ਇਹ ਸਰਕਾਰ ਨੂੰ ਕਿਹਾ ਜਾਏ ਜੇ ਇੱਕ ਲਾਈਨ ਦੇ ਵਿੱਚ, ਤੇ ਇਹ ਮਾਰਕੀਟਿੰਗ ਸਟ੍ਰੈਟਜੀਜ਼ ਦੇ ਮੁਤਾਬਕ ਚੱਲਦੀ ਹੈ, ਜਿਹਦੇ ਵਿੱਚ ਅਸੀਂ ਕਈ ਵਾਰ ਪਬਲਿਕ ਐਡ 'ਚ ਵੀ ਇਹ ਗੱਲ ਕਰਦੇ ਹੁੰਦੇ ਵੀ ਡਿਸਪਲੇ ਕਰਨਾ, ਡੈਮੋਨਸਟ੍ਰੇਟ ਕਰਨਾ ਚੀਜ਼ਾਂ ਨੂੰ ਤੇ ਲੋਕਾਂ ਨੂੰ ਮਹਿਸੂਸ ਕਰਾ ਦੇਣਾ ਬਸ। ਤਾਂ ਇਸੇ ਲਈ ਜਿਹੜਾ ਬਜਟ ਹੈ ਉਹ ਸੱਤ ਸੌ ਪੰਜਾਹ ਕਰੋੜ ਰੱਖਿਆ ਹੋਇਆ ਐਡਵਰਟੀਜ਼ਮੈਂਟ ਦਾ, ਕਿ ਸਾਨੂੰ ਮਹਿਸੂਸ ਕਰਾਤਾ ਜਾਏ ਕਿ ਬਹੁਤ ਬਦਲਾਵ ਹੋ ਗਿਆ।
ਕਹਿੰਦੇ ਨੇ ਇੱਕੋ ਗੱਲ ਬਾਰ-ਬਾਰ ਬੋਲੋ, ਬਾਰ-ਬਾਰ ਬੋਲੋ, ਕਿਤੇ ਨਾ ਕਿਤੇ ਅਸਰ ਕਰਦੀ ਹੋਏ ਤੇ ਲੋਕਾਂ ਨੂੰ ਆ ਹੀ ਜਾਂਦੀ ਹੈ ਵੀ ਸ਼ਾਇਦ ਇਹੀ ਗੱਲ ਠੀਕ ਹੋਵੇ।
ਹੂੰ
ਤੇ ਇਹ ਜਿਹੜੀਆਂ ਚੀਜ਼ਾਂ ਨੇ ਤਿੰਨੋਂ ਬਹੁਤ ਇੰਪੋਰਟੈਂਟ ਨੇ, ਪੰਜਾਬੀਆਂ ਦੀ ਹੋਂਦ ਨਾਲ ਰਿਲੇਟਡ ਨੇ। ਕੀ ਇਹੋ ਜਿਹੇ ਕਮਿਸ਼ਨ ਬਣਾ ਕੇ ਤੇ ਉਹ ਕਮਿਸ਼ਨ ਤੁਹਾਨੂੰ ਨਵੀਆਂ ਪਾਲਿਸੀਜ਼ ਦੇਣਗੇ? ਪਹਿਲੀਆਂ ਪਾਲਿਸੀਜ਼ ਕਿਹੋ ਜਿਹੀਆਂ ਸੀ, ਉਹ ਇੰਨੀਆਂ ਹੀ ਖਰਾਬ ਸੀ ਜਿਨ੍ਹਾਂ ਨੂੰ ਤੁਸੀਂ ਹੁਣ ਤੱਕ ਬਦਲ ਕੇ ਜਿੱਥੇ ਤੱਕ ਲੈ ਕੇ ਆਏ ਹੋ। ਕੀ ਇਹਨਾਂ ਪਾਲਿਸੀਜ਼ ਮੇਕਿੰਗ ਦੇ ਵਿੱਚ ਪੰਜਾਬੀਆਂ ਦਾ, ਪੰਜਾਬੀ ਇੰਟੈਲੈਕਚੁਅਲ ਦਾ, ਪੰਜਾਬੀ ਟੈਕਨੋਕਰੇਟਸ ਦਾ, ਪੰਜਾਬੀ ਬਿਊਰੋਕਰੇਟ ਦਾ, ਪੰਜਾਬੀ ਪੋਲੀਟੀਸ਼ੀਅਨ ਦਾ, ਹੁਣ ਸਕੋਪ ਨਹੀਂ ਰਹਿ ਗਿਆ ਕਿ ਉਹ ਵੀ ਕੋਈ ਰੋਲ ਪਲੇ ਕਰ ਸਕਦੇ ਨੇ ਇਹ ਸਾਰੇ ਮਾਮਲੇ ਦੇ ਵਿੱਚ, ਜਾਂ ਕੀ ਹੁਣ ਫੱਟੇ ਹੀ ਬਦਲਿਆ ਕਰਨਗੇ? ਮੇਰੇ ਯਾਦ ਹੈ ਕਿ ਜਦੋਂ ਰੀਸ਼ਫਲਿੰਗ ਹੋਈ ਕਾਂਗਰਸ ਚ, ਅਮਰਿੰਦਰ ਸਿੰਘ ਚੀਫ ਮਿਨਿਸਟਰ ਸੀਗੇ, ਜਿਹੜਾ ਦਲ ਬਦਲੀ ਵਿਰੋਧੀ ਕਾਨੂੰਨ ਆ ਗਿਆ ਸੀ, ਉੱਥੇ ਸਮਝੌਤਾ ਹੋ ਕੇ ਆ ਗਿਆ ਕਿ ਬੀਬੀ ਭੱਠਲ ਹੁਣ ਡਿਪਟੀ ਸੀਐਮ ਹੋਣਗੇ। ਤੇ ਅਮਰਿੰਦਰ ਸਿੰਘ ਤੋਂ ਸਵਾਲ ਪੁੱਛਿਆ ਕਿ ਉਹ ਡਿਪਟੀ ਸੀਐਮ ਤਾਂ ਬਣ ਗਈ, ਉਹਨਾਂ ਨੇ ਮੁਸ਼ਕਲ ਹੀ ਹੱਸ ਕੇ ਕਿਹਾ ਤੇ ਕਹਿੰਦੇ ਫੱਟਾ ਹੀ ਬਦਲਿਆ, ਕੁਝ ਨਹੀਂ ਬਦਲਿਆ, ਡਿਪਾਰਟਮੈਂਟ ਉਦੋਂ ਵੀ ਕਮਜ਼ੋਰ ਦੇਤੇ ਬੀਬੀ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ। ਤੇ ਜਿਹੜਾ ਫੱਟੇ ਬਦਲਣ ਵਾਲੇ ਸਵਾਲ ਨੇ, ਇਹਨੇ ਲੋਕਾਂ ਦੀ ਜ਼ਿੰਦਗੀ ਬਿਹਤਰ ਨਹੀਂ ਬਣਾਉਣੀ। ਬਹੁਤ ਸੀਰੀਅਸ ਮੁਕਾਮ ਤੇ ਪੰਜਾਬ ਖੜਾ ਹੈ। ਸਾਡੇ ਕੁਆਲਿਟੀ ਐਜੂਕੇਸ਼ਨ ਦੀ ਦਰਕਾਰ ਹੈ, ਨਾ ਹੋਈ ਇਸੇ ਕਰਕੇ ਬੱਚੇ ਰੁਜ਼ਗਾਰ ਨਹੀਂ ਮਿਲਦਾ। ਕਹਿੰਦੇ ਨੇ ਅੱਜ ਕੱਲ੍ਹ ਨਵਾਂ ਸ਼ਬਦ ਲੱਭ ਲਿਆ ਇੱਕ, ਇੰਪਲਾਇਬਲ ਨਹੀਂ ਹੈ। ਹੁਣ ਬੱਚੇ ਦਾ ਤਾਂ ਕੋਈ ਕਸੂਰ ਨਹੀਂ, ਉਹ ਇੰਪਲਾਇਬਲ ਨਹੀਂ ਹੈ। ਜੇ ਤੁਹਾਡੇ ਕੋਲ ਸੰਸਥਾਵਾਂ ਨਹੀਂ ਹੈ ਜਿੱਥੇ ਉਹ ਪੜ੍ਹਨ ਗਏ ਹੈ, ਤੇ ਉੱਥੇ ਉਹਨੂੰ ਉਹਦੇ ਜੋਗ ਓਨੇ ਜੋਗਾ ਬਣਾਉਣਾ ਸੀ ਤੁਸੀਂ। ਸਿਹਤ ਦੇ ਮਾਮਲੇ 'ਚ ਵੀ ਓਨੇ ਜੋਗਾ ਬਣਾਉਣਾ ਸੀ। ਲੋਕਾਂ ਦੀ ਸਿਹਤ ਜਿਹੜੀ ਹੈ ਕਿਉਂ ਖਰਾਬ ਹੋ ਰਹੀ ਹੈ ਜਾਂ ਉਹਨਾਂ ਦਾ ਇਲਾਜ ਠੀਕ ਤਰੀਕੇ ਨਾਲ ਕਿਉਂ ਨਹੀਂ ਹੋ ਰਿਹਾ? ਇਹ ਬਹੁਤ ਗੰਭੀਰ ਮੁੱਦੇ ਨੇ, ਇਹਨਾਂ ਤੇ ਚਰਚਾ ਕੀਤੇ ਬਿਨਾਂ ਸਾਡਾ ਡੰਗ ਲਹਿਣਾ ਨਹੀਂ ਹੈ। ਨਹੀਂ ਤਾਂ ਫਿਰ ਮਨੋਰੰਜਨ ਤੇ ਚੁਟਕਲੇ ਸੁਣੋ ਤੇ ਸੌਂ ਜਾਇਆ ਕਰੋ, ਜਿੰਨਾ ਕੰਮ ਚੱਲਦਾ ਉਸੇ ਤਰੀਕੇ ਦੇ ਨਾਲ ਚੱਲਦਾ। ਇਹਨੂੰ ਸੀਰੀਅਸਲੀ ਸੋਚੋ ਕਿ lateral entry ਹੈ, lateral entry ਹੈ, ਤੇ ਜੇ ਮੋਦੀ ਸਰਕਾਰ ਬੇਡਰਾ ਕੀਤੀ ਹੈ ਤਾਂ ਪੰਜਾਬ ਸਰਕਾਰ ਬੇਡਰਾ ਕਿਉਂ ਨਾ ਕਰੇ? ਕਿਉਂ ਨਵੇਂ ਸਿਰਿਓਂ ਨਾ ਸੋਚੇ ਇਸ ਸਾਰੇ ਮਾਮਲੇ ਦੇ ਵਿੱਚ? ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ।
Thank you.